ਪੰਜਾਬੀ ਰੇਡੀਓ ਯੂਐਸਏ ਸਵਾਗਤ ਕਰਦਾ ਤੁਹਾਡਾ ਖਾਦਮ ਜੂਲਰ ਟ੍ਰੈਸੀ ਲੋਕੇਸ਼ਨ ਤੇ ਭਾਈ ਹੁਣੇ ਸਾਡੇ ਨਾਲ ਮੌਜੂਦ ਨੇ ਔਰ ਅਸੀਂ ਜਦੋਂ ਸਰਪ੍ਰਾਈਜ਼ ਵੀ ਇੱਥੇ ਆਏ ਆ ਤਾਂ ਖਾਦਮ ਜੂਲਰ ਟ੍ਰੈਸੀ ਲੋਕੇਸ਼ਨ ਤੇ ਇਹ ਮਿਲਦੇ ਰਹੇ ਨੇ ਮੈਂ ਅੱਜ ਪੁੱਛਣਾ ਚਾਹਾਂਗਾ ਕਿ ਇਹਨਾਂ ਫੇਰੀਆਂ ਦੀ ਵਜ੍ਹਾ ਕੀ ਪਹਿਲੀ ਗੱਲ ਇਹ ਕਿ ਪੰਜਾਬੀ ਰੇਡੀਓ ਯੂਐਸਏ ਤੇ ਬਹੁਤ سارے ਪ੍ਰੋਗਰਾਮਸ ਨੇ ਜਿਹੜੇ ਉਹਨਾਂ ਚ ਕਿਤੇ ਕਿਤੇ ਤੁਸੀਂ ਇਹਨਾਂ ਨੂੰ ਕਲਾਕਾਰੀ ਕਰਦਿਆਂ ਵੀ ਦੇਖਿਆ ਹੋਵੇਗਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਦੱਸੋ ਹਾਂ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਜੀਤਾ ਗਿਲ ਆਹਾਂ ਤੇ ਪੰਜਾਬੀ ਰੇਡੀਓ ਯੂਐਸਏ ਦੀ ਮਿਹਰਬਾਨੀ ਤੇ ਖਮਾ ਜੁਲੀ ਦੇ ਪਾ ਅਲੋਕੇਸ਼ਨ ਤੇ ਪਰ ਟ੍ਰੇਸੀ ਤੇ ਪਹੁੰਚਿਆ ਜ ਤੇ ਕੱਲ ਮਿਲਦਾ ਸਟਾਕ ਨਿਕਲੇ ਹੈ ਪ੍ਰਾਈਸ ਜੀ ਕੱਲ ਦੋ ਗੱਡੀਆਂ ਕਾਢੇ ਇੱਕ ਬੇਕਰ ਸਪੀਡ ਦੀ ਸਟਾਕਨ ਦੀ ਅਜਵਾਰੀ ਹੈ ਟ੍ਰੇਸੀ ਦੀ ਮੈਨੂੰ ਇਹ ਦੱਸੋ ਕਿ ਵਾਰੀ ਤੁਹਾਡੀ ਤੇ ਤਾਂ ਆਏਗੀ ਕੀ ਕੀ ਲਿਆ ਕੇਸ ਪਾ ਲਿਆ ਇਹਨਾਂ ਦੀ ਡੀਲ ਕੈਸੀ ਮੈਂ ਕਹਾ ਡੀਲ ਬਹੁਤ ਵਧੀਆ ਜੀ ਪਰਚੀਆਂ ਦੀਆਂ ਲਾਈਨਾਂ ਲੱਗੀਆਂ ਆ ਇਹ ਤਾਂ ਪੂਰੀ ਕਾਪੀ ਚੁਕ ਲਿਆ ਜੀ ਅੱਛਾ ਇਹਦਾ ਮਤਲਬ ਇਹਨਾਂ ਨੇ ਕੋਈ ਪਰਚੇਜ਼ ਵੀ ਵਾਵਾ ਕੀਤੀ ਵਾਵਾ ਬਹੁਤ ਪਰਚੇਜ਼ ਕੀਤੀ ਹੈ ਦੇਖੀ ਕਿ ਕਿ ਪ੍ਰਾਈਸ ਨਿਕਲਦੇ ਆ ਪਰ ਇਹਨਾਂ ਚਮਿਤ ਕੀ ਹੈ ਖਾਸ ਅਮਿਤ ਸਾਰੇ ਦੀ ਮੀਤ ਤਾਂ ਗੱਡੀ ਤੇ ਟਿਕੀ ਹੈ ਬਾਜੀ ਗੱਡੀ ਦੇ ਉਹਨੇ ਟਾਇਰ ਨਹੀਂ ਜਿੰਨੇ ਰੀਜ ਬੰਨਨੇ ਅੱਛਾ ਜੀ ਸਾਨੂੰ ਹੋਰ ਵੀ ਕੁਝ ਨਿਕਲ ਜਾਏ ਕੁਝ ਸਾਰਾ ਵਧੀਆ ਜੀ ਤੇ ਠੀਕ ਹੈ ਕੀ ਕਹਿਣਾ ਚਾਹੋਗੇ ਖਾਮਦ ਜੂਨੀਅਰ ਦੀ ਡੀਲ ਬਹੁਤ ਵਧੀਆ ਸੀ ਪ੍ਰਾਈਸ ਬਹੁਤ ਵਧੀਆ ਸੀ ਤੇ ਇੱਥੇ ਵੈਰਾਈਟੀ ਬਹੁਤ ਵਧੀਆ ਈ ਤੇ ਦੇਖੋ ਤੁਸੀਂ ਕਿੰਨਾ ਅੱਜ ਤਾਂ ਪੂਰਾ ਭਰਿਆ ਆਲ ਐਵਰੀ ਡੇ ਲਾਈਕ ਇਦਾਂ ਰਿਹਾ ਪੂਰਾ ਹਫਤਾ ਦੋ ਤਿੰਨ ਹਫਤੇ ਰਾਸ਼ੇਦ ਦੇ ਪਿਆਰਿਆ ਤੇ ਸਾਰੇ ਜਣੇ ਆਓ ਨਿਊ ਇਅਰ ਤੱਕ ਇਦਾਂ ਲੱਗਦਾ ਸੇਲ ਲੱਗੀ ਰਹੂਗੀ ਹਾਂਜੀ ਤੇ ਬਹੁਤ ਬਹੁਤ ਹਾਂਜੀ ਸਾਰੇ ਸਦਾ ਤੁਹਾਡਾ ਜੀ ਬਹੁਤ ਅਕਿਲਜੀਪਤ ਧੰਨਵਾਦ ਹੈ ਕਿ ਤੁਸੀਂ ਆਏ ਰੂਬਰੂ ਹੋਏ ਔਰ ਅਸਲ ਗੱਲਾਂ ਨੇ ਜਿਹੜੀਆਂ ਉਹ ਪਹੁੰਚਦੀਆਂ ਕੀਤੀਆਂ ਮੈਂ ਕਿ ਥੈਂਕ ਯੂ ਸਾਰਿਆਂ ਦਾ ਜੀ ਪੰਜਾਬੀ ਰੇਡੀਓ ਯੂ ਐਸ ਏ ਦਾ ਤਿੱਖਾ ਮਜੂਰ ਦਾ ਜੀ ਬੜੀ ਬੜੀ ਮਿਹਰਬਾਨੀ ਇਹਨਾਂ ਧੰਨਵਾਦ ਕੀਤਾ ਮੈਂ ਵੀ ਧੰਨਵਾਦ ਕਰਨਾ ਸੀ ਮੈਨੂੰ ਵੀ ਬੜਾ ਪਿਆਰ ਢਲਮਾ ਲੱਭਦਾ ਲੇਕਿਨ ਮੈਂ ਨਾਲ ਬਦਨਾਮ ਬੜਾਇਆ ਔਰ ਉਸ ਬਦਨਾਮੀ ਦੀ ਵਜ੍ਹਾ ਇਹ ਹੈ ਕਿ ਮੇਰੇ ਨਾਲ ਲਾਂਹੇ ਬੜੇ ਜੋੜੇ ਗਏ ਨੇ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਭਾਜੀ ਕੀ ਸ਼ਿਕਵਾ ਤੁਹਾਨੂੰ ਮੇਰੇ ਨਾਲ ਜਿਹੜਾ ਤੁਸੀਂ ਕੱਲਿਆਂ ਕੀਤਾ ਕੈਮਰੇ ਤੇ ਕਰੋ ਹਾਂ ਭਲਾ ਨਹੀਂ ਜੀ ਕੋਈ ਸ਼ਿਕਵਾ ਨਹੀਂ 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 ਦੱਸਿਆ ਤੁਸੀਂ ਕਿ ਸਾਰੀਆਂ ਖਰਾਬੀਆਂ ਦੀ ਜੜ ਮੈਂ ਆਇਆ ਦੋ ਦਿਨਾਂ ਤੋਂ ਖ ਜੇ ਜੇ ਨਿਊਜ਼ ਡੇ ਦੇਖ ਇੰਨੀ ਨਿਊਜ਼ ਦੇ ਕੇ ਵੇਖੋ ਵਾਈਫ ਨੂੰ ਕਨਵਿੰਸ ਕੀਤਾ ਕਿ ਹੋਰ ਲੈ ਕੇ ਜਾਓ ਜੂਲੇ ਜੀ ਜੀ ਮੇਰੇ ਤੇ ਆ ਕਿ ਮੈਂ ਕਨਵਿੰਸ ਕਰ ਰਿਹਾ ਆ ਚਾ ਹੋਰ ਪੰਜਾਬੀ ਰੇਡੀਓ ਯੂ ਐਸ اے ਨੇ ਜੀ ਇਨੀ ਐਡਵਰਟਾਈਜ਼ਿੰਗ ਨਹੀਂ ਕਰਦੀ ਆ ਬੁੜੀਆਂ ਨੂੰ ਸੁਣ ਸੁਣ ਕੇ ਸੁਣ ਸੁਣ ਕੇ ਕਮ ਨਗਵਹੀਂ ਪਿੰਡਾਂ ਦਾ ਵਾਸਤੇ ਅੰਮੇ ਨੂੰ ਤੁਸੀਂ ਕਹਿ ਨਹੀਂ ਮੇਰੀ ਛੁੱਟੀ ਹਰਾਮ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ ਉਹ ਥੋੜੀ ਆ ਕਿਉਂਕਿ ਅਸੀਂ ਅੱਜ ਹੀ ਘਰੇ ਬੈਠਣਾ ਸੀਗਾ ਉਹ ਵੀ ਤੁਸੀਂ ਖਿੱਚ ਕੇ ਇੱਥੇ ਲਿਆਂਦਾ ਬੁੜੀਆਂ ਨੇ ਅਸੀਂ ਖਿੱਚਿਆ ਕਿ ਉਹਨਾਂ ਨੇ ਖਿੱਚ ਕੇ ਲਿਆਂਦਾ ਖਿੱਚ ਕੇ ਤਾਂ ਉਹ ਨੇ ਇੰਨਾਂ ਪਰ ਜ਼ਿੰਮੇਵਾਰ ਤਾਂ ਤੁਸੀਂ ਐ ਨਾ ਮੈਂ ਜ਼ਿੰਮੇਵਾਰੀ ਕਬੂਲ ਲੈਂ ਆਂ ਇਹ ਸਾਲ ਬਾਅਦ ਜਿਹੜੀ ਵੱਡੀ ਮੇਗਾ ਸੇਲ ਹੋਏ ਤਿਹ ਤਰ੍ਹਾਂ ਤੁਹਾਡੇ ਘਰ ਵਾਲੇ ਨੇ ਜਿਹੜੇ ਉਹਨਾਂ ਨੂੰ ਇਨਾ ਦੇਂਦੇ ਰਹਾਂਗੇ ਇਹ 20% ਔਰ 50% ਜਿੱਤੇ ਡਿਸਕਾਊਂਟ ਹੋਵੇ ਉਥੇ ਬਿਸਤਰੇ ਦੀ ਨਿਹਗਾ ਜਿਹੜੀ ਉਹ ਛੱਡਣੀ ਪੈਂਦੀ ਉਹਨਾਂ ਨੇ ਬਿਲਕੁਲ ਠੀਕ ਕੀਤਾ ਮੈਂ ਗੱਲ ਕਰਾਂਗਾ ਛੱਡਣੀ ਪੈਂਦੀ ਜੀ ਪੰਜਾਬੀ ਰੇਡੀਓ ਨੇ ਛਡਾਈ ਆ ਸਾਰਿਆਂ ਦੀ ਔਰ ਇਸ ਹਲਾਮੇ ਤੇ ਪੰਜਾਬੀ ਰੇਡੀਓ ਯੂਐਸਏ ਨੂੰ ਔਰ ਮੈਨੂੰ ਮਾਣ ਹੈ ਕਿ ਅਸੀਂ ਘਰ ਵਾਲੇ ਜਿਹੜੇ ਉਹਨਾਂ ਨਾਲ ਇਹਨਾਂ ਦੀ ਲੜਾਈ ਕਰਾਈ ਖਾਦਮ ਜੁਲਰਜ਼ ਬਾਰੇ ਹੁਣ ਮੈਂ ਪੁੱਛਾਂਗਾ ਇਹਨਾਂ ਦੇ ਕਾਰ ਵਿਹਾਰ ਇਹਨਾਂ ਦਾ ਵਰਤਾਵਾ ਕੀ ਕਹੋਗੇ ਬਹੁਤ ਵਧੀਆ ਸਰਵਿਸ ਹੈ ਜੀ ਬਹੁਤ ਵਧੀਆ ਸਰਵਿਸ ਅਸੀਂ ਤੇ ਪਹਿਲੀ ਵਾਰ ਹੀ ਆਏ ਇਹ ਨਹੀਂ ਫਰੈਂਡ ਫਰੈਂਡਸ਼ਿਪ ਦਾ ਵਿਚਾਰ ਬਹੁਤ ਵਧੀਆ ਹੈਗਾ ਬਹੁਤ ਵਧੀਆ ਲੱਗਾ ਚੰਗਾ ਬਹੁਤ ਚੰਗਾ ਲੱਗਾ ਤੇ ਕਿਸਮਤ ਅਜ਼ਮਾਈ ਲਈ ਟੋਕਨ ਛੋਕਣ ਪਏ ਹਾਂਜੀ ਪਏ 8 9 ਟੋਕਨ ਹੈਗੇ ਆ ਬਾਏ ਤੋਂ ਅੰਦਾਜ਼ਾ ਲੱਗਦਾ ਹੈ ਕਿ ਤੁਹਾਡਾ ਦੁੱਖ ਜਿਹੜਾ ਬੋਇਆ ਕਿੰਨਾ ਹੌਲਾ ਹੋ ਗਿਆ ਕੋਈ ਨਹੀਂ ਰੱਬ ਫਿਰ ਭਰੂ ਜੀ ਗੁਰੂ ਜੀ ਭਰ ਦੂਗਾ ਭਰ ਦੂਗਾ ਹੌਲੀ ਹੌਲੀ ਨਾਲੇ ਲੇਡੀਜ਼ ਆਸਤੇ ਕਰਨਾ ਪੈਂਦਾ ਜੀ ਸਾਰਾ ਰੋਜ਼ਗਾਰ ਇਦਾਂ ਹੀ ਦੇਣਾ ਨਹੀਂ ਰੋਟੀ ਖਾਣੀ ਹੈ ਕਿ ਨਹੀਂ ਪਿਆਰੀ ਕਹਿੰਦੇ ਉਹਨਾਂ ਸੱਚ ਮੈਂ ਨਹੀਂ ਬੋਲਣ ਦੇ ਜਨਾਬ ਬੋਲਣ ਦੇ ਨੇ ਤੇ ਮੇਰਾ خیال ਹੈ ਥੋੜਾ ਜਿਹਾ ਪੁੱਛ ਲਈਏ ਕਿ ਜਿਨੇ ਇਲਜ਼ਾਮ ਲਾਉਣ ਦੇ ਨੇ ਠੀ ਕੱਲ ਨੂੰ ਕਿਤੇ ਮੈਨੂੰ ਨਾਗਦੇ ਆ ਚਾਹ ਪੀਣੀ ਪਈ ਤੇ ਫੇਰ ਨਹੀਂ ਇਹਨਾਂ ਕਦੇ ਹੋਣਾ ਪੈਣਾ ਤੁਹਾਨੂੰ ਇੱਧਰ ਆਓ ਜੀ ਆਜੋ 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 ਸਤਿ ਸ੍ਰੀ ਅਕਾਲ ਪਣ ਜੀ ਜਿੰਨੀਆਂ ਗੱਲਾਂ ਇਹਨਾਂ ਨੇ ਕੀਤੀਆਂ ਮੈਂ ਇੱਕ ਨਹੀਂ ਮੰਨਾਂਗਾ ਕਿਉਂਕਿ ਮੈਨੂੰ ਪਤਾ ਕਿਤੇ ਘਰ ਆਇਆ ਜਾਏ ਤੇ ਚਾਹ ਤੁਸੀਂ ਬਣਾ ਕੇ ਪਿਆਣੀ ਹੈ ਇਸ ਲਈ ਮੇਰੀ ਸਫਾਈ ਕਬੂਲ ਕਰੋ ਮੈਂ ਖਰਾਬ ਕੀ ਲਾ ਏ ਦੱਸੋ ਖਾਦਮ ਜੀ ਨੂੰ ਲਰਜ਼ਾ ਐਕਸਪੀਰੀਅੰਸ ਤਜਰਬਾ ਕਿਹੋ ਜਿਹਾ ਰਿਹਾ ਹਾਂਜੀ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਬਹੁਤ ਇਹਨਾਂ ਦੇ ਪੈਸੇ ਲੱਗਣ ਕਾਰਨ ਜਾਂ ਵੈਸੇ ਦੋਨੇ ਚੀਜ਼ਾਂ ਕਰਕੇ ਠੀਕ ਹੈ ਹਾਂਜੀ ਪ੍ਰਾਈਸ ਇਹਨਾਂ ਦੀ ਬਹੁਤ ਵਧੀਆ ਤੇ ਬਾਕੀ ਇਹਨਾਂ ਦੀ ਸਰਵਿਸ ਬਹੁਤ ਵਧੀਆ ਲੱਗੀ ਸਾਨੂੰ ਕਸਟਮਰ ਸਰਵਿਸ ਠੀਕ ਹੈ ਹਾਂਜੀ ਕੋਸ਼ਿ ਜੋ ਸਾਡੇ ਦਰਸ਼ਕ ਸਰੋਤੇ ਨੇ ਜਿਨ੍ਹਾਂ ਨੂੰ ਕਹਿਣਾ ਚਾਹੋ ਕਿ ਜੋ ਇਹ ਗੱਲਾਂ ਖਾਦਮ ਜੁਲਸਤੇ ਨੇ ਕਿਤੇ ਹੋਰ ਨਹੀਂ ਲੱਭਣੀਆਂ ਇਸ ਲਈ لازمی ਪਹੁੰਚੋ ਜੀ ਇਹਨਾਂ ਦੀ ਪ੍ਰਾਈਸ ਬਹੁਤ ਵਧੀਆ ਜੀ ਜੀ ਤੇ ਬਾਕੀ ਨੇ ਕਸਮ ਸਰਵਿਸ ਬਹੁਤ ਵਧੀਆ ਇੱਥੇ ਆਓ ਤੇ ਆਪਣੇ ਜਿਹੜੇ ਇਹਨਾਂ ਦੇ ਆਫ ਹੈ ਉਹਦਾ ਫਾਇਦਾ ਚੁੱਕੋ ਬਿਲਕੁਲ ਠੀਕ ਹੈ ਲੋ ਜੀ ਇਹ ਸਿਗਾ ਉਹ ਕਾਰ ਜਿੱਥੇ ਫਸਾਦ ਪਾਉਣ ਦੀ ਜ਼ਿੰਮੇਵਾਰੀ ਮੇਰੇ ਤੇ ਪਾਈ ਗਈ ਹੈ ਇਸੋ ਮੈਂ ਦੁਆ ਕਰਨਾ ਹਾਂ ਕਿ ਇਹ ਜਦੋਂ ਜਾਣ ਤੇ ਖੁਸ਼ੀਆਂ ਲੈ ਕੇ ਜਾਣ ਇੱਕ ਗੱਲ ਮੈਨੂੰ ਦੱਸੋ ਇਨਾਮ ਨਿਕਲ ਆਇਆ ਉਹ ਇਹਨਾਂ ਦੀ ਮਰਜ਼ੀ ਦਾ ਚੂਸ ਕਰੋਗੇ ਜਾਂ ਉੱਥੇ ਵੀ ਤੁਹਾਡੀ ਮਰਜ਼ੀ ਚੱਲੇਗੀ ਕਿਉਂਕਿ ਉਹਨਾਂ ਨੂੰ ਸ਼ਿਕਵੇ ਬੜੇ ਨੇ ਪੈਸੇ ਖੁੱਲਣ ਤੋਂ ਬਾਅਦ ਹੂੰ ਥੋੜਾ ਜਿਹਾ ਮਰਮ ਰੱਖੋ ਡਿਪੈਂਡ ਕਰਦਾ ਕਿਦਾਂ ਦਾ ਪ੍ਰਾਇਮ ਹਜੇ ਵੀ ਨਾ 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 ਛੁੱਟੀ ਕੋਈ ਨਹੀਂ ਜੀ ਉਹ ਆਪਣੀ ਥਾਂ ਕਹਿਮ ਜੀ ਗੁੱਡ ਲੱਕ ਬਾਜੀ ਥੈਂਕ ਯੂ ਮਿਹਰਬਾਨੀ ਤੁਹਾਡੀ ਸੋ ਇਹ ਖੁਸ਼ੀਆਂ ਇਹ ਪਰਿਵਾਰਕ ਪਿਆਰ ਆ ਜਿਹੜਾ ਇੱਕਲਰਿਆ ਪਿਆ ਖਾਦਮ ਜੁਲਰਸੀ ਹਰ ਲੋਕੇਸ਼ਨ ਤੇ ਔਰ ਇਸ ਵੇਲੇ ਇਹ ਅਖਾੜ ਡਟਾ ਹਾਲ ਜਿਹੜਾ ਹੈ ਅਸੀਂ ਤੁਹਾਡੇ ਤੱਕ ਪਹੁੰਚਦਾ ਕਰ ਰਹੇ ਆ ਖਾਦਮ ਜੁਲਰਸ ਪ੍ਰੈਸੀ ਲੋਕੇਸ਼ਨ ਤੇ ਜਿੱਥੇ ਹੁਣ ਤੋਂ ਥੋੜੀ ਦੇਰ ਬਾਅਦ ਮੈਂ ਤੁਹਾਨੂੰ ਕਹਾਂਗਾ ਕਿ ਗੱਡੀ ਜਾਂਦੀ ਏ ਛਲਾਂਗਾ ਮਾਰਦੀ ਸੋ ਪਹੁੰਚਣ ਵਾਲੀ ਗੱਲ ਕਰੋ ਪੰਜਾਬੀ ਰੇਡੀਓ ਯੂਐਸਏ ਸਵਾਗਤ ਕਰਦਾ ਹੈ ਆਪ ਸਭ ਦਾ ਖਾਦਮ ਜੂਲਸ ਟ੍ਰੇਸੀ ਲੋਕੇਸ਼ਨ بارش ਤੋਂ ਬਾਅਦ ਸੂਰਜ ਜਿਹੜਾ ਉਹਦੀ ਬਦਲਾਂ ਦੇ ਨਾਲ ਲੁਕਣ ਮੀਟੀ ਹੈ ਜਿਹੜੀ ਉਹ ਚੱਲ ਰਹੀ ਹੈ ਬਹੁਤ ਸੋਹਣਾ ਮੌਸਮ ਔਰ ਬਹੁਤ ਸੋਹਣਾ ਸਵਾਗਤ ਹੈ ਜਿਹੜਾ ਉਹ ਤੁਹਾਡੇ ਕਰਨ ਲਈ ਪੰਜਾਬੀ ਰੇਡੀਓ ਯੂਐਸਏ ਦੀ ਟੀਮ ਔਰ ਖਾਦਮ ਜੂਲਸ ਟ੍ਰੇਸੀ ਲੋਕੇਸ਼ਨ ਜਿਹੜੇ ਬਿਲਕੁਲ ਰੈਡੀ ਨੇ ਔਰ ਦਵਾ-ਦਵ ਹਮ ਹਮਾ ਕੇ ਪਹੁੰਚੋ 3 ਵਜੇ ਅਸੀਂ ਡਰਾਅ ਸ਼ੁਰੂ ਕਰ ਰਹੇ ਹਾਂ ਔਰ ਅੱਜ ਕਿੰਨੂ ਕਹਿੰਦੇ ਨੇ ਕਿ ਤੀਜਾ ਜਟਾ ਤੇ ਰੋਲਾ ਇਹਨਾਂ ਪਾਵਾਂਗੇ ਕਿ ਅੜਾਦਾਂਗੇ ਘੱਟਾ ਸੋ ਅੱਜ ਤੀਜੀ ਗੱਡੀ ਹੈ ਜਿਹ ਸਾਰਾ ਬੀਹੇ ਏਰੀਆ ਜਿਹੜਾ ਇਸ ਵੇਲੇ ਰਾਹ 'ਚ ਹੈ ਸੋ ਚੱਕੀਆਂ ਦੀ ਉਹ ਜਿਹੜੀ ਘੁੰਮਦੇ ਪੱਖੇ ਨੇ ਉਹ ਨਾ ਵੇਖੋ ਦਵ ਦਵੇ ਤੇ ਆ ਕੇ ਰੌਣਕ ਵੇਖੋ ਜਿਹੜੀ ਤੁਹਾਡੀ ਉਡੀਕ ਦੇ ਵਿੱਚ ਹੈ ਮੇਰੇ ਨਾਲ ਮੌਜੂਦ ਨੇ ਰਾਹ ਸਾਹਿਬ ਹੋ ਰਾਜਾ ਸੀ ਇਹਨਾਂ ਨੂੰ ਖੰਗਣ ਨਹੀਂ ਦੇਣਾ ਇਸ ਲਈ ਪਹਿਲਾ ਪਹਿਲਾ ਕੰਗਣ ਜਿੰਨਾ ਕੰਗਣ ਦੇ ਨੇ ਅਸਸਲਾਮੁਅਲੈਕ ਰਾਹ ਸਾਹਿਬ ਜੀ ਵਾਲੇਕਮ ਸਲਾਮ ਜੀ ਜੋ ਜਜ਼ਬਾ ਪੂਰੇ ਜ਼ੋਰਾਂ ਤੇ ਅਲਹਮਦੁਲਿਲਾ ਜੀ ਇੱਕਦਮ ਪਰਫੈਕਟ ਅਲਹਮਦੁਲਿਲਾ ਤੇ ਕੀ ਕਹੋਗੇ ਇਸ ਵੇਲੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਚਾਹਤਕਾਰਾਂ ਨੂੰ ਕਸਟਮਰਸ ਨੂੰ ਭਰੋਸਾ ਕਰਨ ਵਾਲਿਆਂ ਨੂੰ ਹਾਂਜੀ ਸਾਰੋ ਨੇ ਕਹਾਂਗੇ ਕਿ ਅੱਜ ਅਸੀਂ ਟ੍ਰੇਸੀ ਦੇ ਵਿੱਚ ਆ ਗਏ ਤੇ ਤੁਸੀਂ 3 ਵਜੇ ਤੋਂ ਪਹਿਲੇ ਪਹਿਲੇ ਪਹੁੰਚੋ ਜਿਹੜੀ ਆਪਣੀ ਸੇਲ ਲੱਗੀ ਏ ਉਹ ਤੇ ਕੰਟੀਨਿਊ ਰਹੇਗੀ ਪਰ ਜਿੰਨੇ ਨਾਮ ਨੇ ਅੱਜ ਨਿਕਲੇ ਨੇ 3 ਵਜੇ ਤੇ ਮੈਂ ਚਾਹਾਂਗਾ ਕਿ ਸਾਰੇ ਜਿੰਨੇ ਵੀ ਸਾਡੇ ਪੈਨ ਪਾਏ ਨੇ ਇਸ ਨਾਮਾਂ ਦੇ ਵਿੱਚ ਵੀ ਸ਼ਾਮਲ ਹੋਣ ਕਿਉਂਕਿ ਇਹਨਾਂ ਦੇ ਵਿੱਚ ਅਸੀਂ ਤੁਹਾਨੂੰ ਪਤਾ ਹੈ ਕਿ ਨਵੀਂ ਗੱਡੀ ਕੱਢ ਰਹੇ ਆ ਉਸ ਤੋਂ ਬਾਅਦ ਇੱਕ ਡੈਂਬਰ ਦਾ ਸੈੱਟ ਕੱਢ ਰਹੇ ਆ ਸੋਨੇ ਦੇ ਬਹੁਤ سارے ਨਾਮ ਕੱਢ ਰਹੇ ਆ ਡਾਇਮੰਡ ਦੀ ਬਹੁਤ ਸਾਰੀਆਂ ਰਿੰਗਾਂ ਕੱਢ ਰਹੇ ਆ ਔਰ ਬਹੁਤ ਸਾਰੇ ਨਾਮ ਨੇ ਇਹ ਉਹਨਾਂ ਪਹਿਣ ਪਾਈਆਂ ਵਾਸਤੇ ਹੈਗਾ ਕਿ ਜਿਹੜੇ ਇੱਥੇ ਹੈਗੇ ਨੇ ਆ ਕੇ ਇਸ ਚੀਜ਼ ਦਾ ਫਾਇਦਾ ਪੀਠਾਓ ਪਰ ਦੂਜੀ ਚੀਜ਼ ਹੈਗੀ ਹੈ ਕਿ ਜਿਹੜੀ ਅਸੀਂ ਸੇਲ ਪ੍ਰਾਈਸ ਵੀ ਦੇ ਰਹੇ ਆ ਉਹ ਵੀ ਸਾਡੇ ਪਹਿਣ ਪਾਈਆਂ ਵਾਸਤੇ ਇੱਕ ਗਿਫਟ ਹੀ ਹੈ ਐਗਜ਼ੈਕਟਲੀ ਕਿਉਂਕਿ ਸਾਲ ਦੇ ਵਿੱਚ ਇੱਕ ਵਾਰ ਅਸੀਂ ਸੇਲ ਲਗਾਣੇ ਆ ਔਰ ਜਿਹੜੀ ਸਾਡੀ ਸੇਲ ਹੁੰਦੀ ਬੈਸਟ ਸਾਡੀ ਸੇਲ ਹੁੰਦੀ ਹੈ ਔਰ ਉਹਦੇ ਉੱਤੇ ਦੇਖੋ ਮੈਂ ਅਗੇਨ ਉਹ ਵੀ ਚੀ ਕਹਾਂਗਾ ਸੋਨਾ ਜਿਹੜੇ ਵੀ ਸਾਡੇ ਪਹਿਣ ਪਾਈਆਂ ਨੇ ਹੁਣ ਤੱਕ ਲਿਆ ਉਹ ਜਿਹੜੇ ਲਹਿੰਗੇ ਉਹ ਜਿਹੜੇ ਲੈ ਰਹ ਖਾਦਮ ਜੁਲਰ 100% ਗਾਰੰਟੀ ਦਿੰਦਾ ਆਪਣੇ ਸੋਨੇ ਦੀ ਲਾਈਫਟਾਈਮ ਵਾਸਤੇ ਸੋਨੇ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਐਸਾ ਨਹੀਂ ਕਿ ਅਸੀਂ ਸੇਲ ਲਗਾ ਰਹੇ ਹਾਂ ਤੇ ਅਸੀਂ ਕੋਈ ਕੰਪਰੋਮਾਈਜ਼ ਕਰ ਰਹੇ ਆਪਣੇ ਸੋਨੇ ਦੇ ਵਿੱਚ 100% ਗਾਰੰਟੀ ਹੈ ਸੋਨੇ ਦੀ ਜਿਹੜੀ ਸਾਡੀ ਪ੍ਰਾਈਸ ਹੈਗੀ ਉਹ ਇਸ ਟਾਈਮ ਸਾਡੀ ਪ੍ਰਾਈਸ ਬੈਸਟ ਚੱਲ ਰਹੀ ਹੈ ਸਾਡੀ ਹੀ ਪ੍ਰਾਈਸ ਹਨੂ ਬਾਅਦ ਚ ਕੰਪੇਅਰ ਕਰੋਗੇ ਤੁਸੀਂ ਵਾਕੀ ਕਹੋਗੇ ਵਾਕੀ ਸੇਲ ਪ੍ਰਾਈਸ ਤੁਹਾਨੂੰ ਮਿਲੀ ਇਸ ਟਾਈਮ ਜਿਹੜੀ ਅਸੀਂ ਦੇ ਰਹੇ ਹਾਂ ਬਿਲਕੁਲ ਜੀ ਇੱਕ ਤੇ ਪ੍ਰਾਈਸ ਡਿਸਕਾਊਂਟ ਜਿਹੜਾ 20% ਆਫ ਔਨ ਗੋਲਡ ਜੁਐਲਰੀ 50% ਆਫ ਔਨ ਡਾਇਮੰਡ ਜੁਐਲਰੀ ਇਹ ਸਭ ਤੋਂ ਵੱ ਦੇ 2 ਮਹੀਨੇ ਇਸ ਸਾਲ ਦੀ ਸਭ ਤੋਂ ਵੱਡੀ ਮੇਗਾ ਸੇਲ ਹੈ ਜਿਹੜੀ ਉਹ ਹੁਣ ਆਪਣੇ ਅੰਤ ਨੂੰ ਪੜਈ ਅੱਜ ਅਸੀਂ ਆਧ ਚਈ ਜਾਣੀ ਤਿੰਨ ਕਾਰਾਂ ਕੱਢ ਦੇਣੀ ਹੈ ਔਰ ਡਾਰਕ ਗ੍ਰੇ ਕਲਰ ਹਾਂਜੀ ਡਾਰਕ ਗ੍ਰੇ ਕਲਰ ਇਸ ਕਰਕੇ ਰੱਖੇ ਨੇ ਕੋ ਪਲੇਖਾ ਨਾ ਪਵੇ ਕਿ ਇੱਕੋ ਗੱਡੀ ਸਾਰੇ ਪਾਸੇ ਚਾਈ ਜਾ ਰਹੀ ਹੈ ਇਸ ਕਰਕੇ ਅਸੀਂ ਕੱਲ ਵੀ ਥੋੜਾ ਜਿਹਾ ਡਿਫਰੈਂਟ ਕਲਰ ਸੀ ਉਹ ਇਸ ਤੋਂ ਥੋੜਾ ਹੱਡਮਾ ਕਲਰ ਸੀ ਪਰ ਦੇਖੋ ਇਹ ਗਿਫਟ ਆ ਗਏ ਨੇ ਸਾਡੇ ਲਈ ਸਾਰੇ ਪੈਨ ਪਾਈ ਜਿਹੜੇ ਇੱਥੇ ਮੌਜੂਦ ਹੁੰਦੇ ਨੇ ਉਹ ਜਿਹੜੇ ਨਹੀਂ ਹੁੰਦੇ ਇੱਕ ਜਿਹੇ ਨੇ ਬਟ ਲੱਕਲੀ ਜਿਹੜੀ ਅਸੀਂ ਦੋ ਗੱਡੀਆਂ ਕੱਢੀਆਂ ਨੇ ਓ ਸੈਮ ਲੋਕੇਸ਼ਨ ਰੱਬ ਕਰੇ ਜੀ ਅੱਜ ਵੀ ਟਰੈਸੀ ਵਾਲੇ ਇੱਥੇ ਹੀ ਹੋਣ ਔਰ ਲੈ ਕੇ ਚਲਾ ਕੇ ਸਾਨੂੰ ਹੂਟਾ ਦਵਾ ਕੇ ਜਾਣ ਲੈ ਕੇ ਜਾਣ ਸਾਨੂੰ ਬੜੀ ਖੁਸ਼ੀ ਹੈ ਅਸੀਂ ਦੇਖੋ ਆਪਣੇ ਭੈਣ ਭਾਈ ਨੂੰ ਖੁਸ਼ੀ ਨਾ ਦੇ ਰਹੇ ਕਿਉਂ ਕਿ ਅਸੀਂ ਸਾਰਿਆਂ ਵਾਸਤੇ ਓਪਰਚੁਨਿਟੀ ਰੱਖੀ ਹੈ ਕਿਸੇ ਇੱਕ ਵਾਸਤੇ ਨਹੀਂ ਸਾਡੇ ਲਈ ਚਾਹੇ ਥੋੜਾ ਲੈ ਰਹੇ ਕੋਈ ਬਹੁਤ ਲੈ ਰਹੇ ਸਾਡੇ ਲਈ ਸਾਰੇ ਭੈਣ ਭਾਈ ਇੱਕ ਜਿਹੇ ਨੇ ਤੇ ਰੱਬ ਕਰੇ ਜਿਨ੍ਹਾਂ ਲਈ ਇਹ ਗੱਡੀ ਨਿਕਲੀ ਉਹਨਾਂ ਲਈ ਵੀ ਇਹ ਲੱਖੀ ਸਾਬਤ ਹੋਵੇ ਕੀ ਬਾਤ ਹੈ ਰਾਹ ਸਾਹਿਬ ਜੀਾਂ ਤੇ ਸ਼ੁਭ ਕਾਮਨਾਵਾਂ ਹੈ ਮੇਰਾ ਦਿਲ ਕਰ ਰਿਹਾ ਕਿ ਮੈਂ ਗੱਡੀ ਨੂੰ ਕਹਾ ਭਲੀਆਂ ਲੋਕੇ ਬਹੁਤ ਸੋਹਣੀ ਲੱਗ ਰਹੀ ਹੈ ਮਜਾਲ ਹੈ ਜੇ ਵੋਠੀ ਤੋਂ ਘਟ ਲ ਨਾ ਜਾਣਾ ਨਹੀਂਗਾ ਹੈ ਇਹ ਤੇ ਜਾਣਾ ਉਹਦੇ ਨਾਲ ਹੀ ਹੈ ਜਿਹਦੀ ਇਹ ਹੈ ਸੋ ਕਿਸਮਤ ਜ਼ਰੂਰ ਅਜ਼ਮਾਓ ਔਰ ਸੇਲ ਹੈ ਜਿਹੜੀ ਉਹ ਥੋੜੀ ਦੇਰ ਤੱਕ ਬੰਦ ਹੋ ਜਾਣੀ ਹੈ ਫਿਰ ਕਿਸਮਤ ਦੇ ਟੋਕਨ ਨਹੀਂ ਪੈਣੇ ਫਿਰ ਰਹਿ ਜਾਣੀਆਂ ਦੋ ਲੋਕੇਸ਼ਨਾਂ ਕੱਲ 30 ਦਸੰਬਰ ਨੂੰ ਸੈਕਰਾਮੈਂਟੋ ਦੇ ਮੇਲੇ ਸੱਜਣਗੇ ਔਰ 31 ਦਸੰਬਰ ਨੂੰ ਆਖਰੀ ਦਿਨ ਜਿਹੜਾ ਉਹ ਹੁੰਦਾ ਹੈ ਖਾਦਮ ਜੂਲਰ ਦੀ ਸ਼ੁਰੂਆਤ ਜਿੱਥੇ ਹੋਈ ਖਾਦਮ ਜੂਲਰ ਦਾ ਹੈੱਡ ਕੁਆਰਟਰ ਟਰਲੈਕ ਬਹੁਤ ਹੀ ਇਮੋਸ਼ਨਲ ਥਾਂ ਹੈ ਉੱਥੇ ਮੈਨੂੰ ਵੀ ਜ਼ਰਾ ਦਿਲ ਹੈ ਜਿਹੜਾ ਉਹਨਾਂ ਸਾਹਮਣੇ ਜਾਣਾ ਪੈਂਦਾ ਸੋ ਆਊਟ ਰੇਸੀ ਤੇ ਅੱਜ ਦਾ ਇਹ ਮੇਲਾ ਜਿਹੜਾ ਇਹ ਲੁੱਟਨੇ ਆ ਰਹਿ ਕੋਈ ਸੁਨਾ ਕੋਈ ਪੈਗਾਮ ਜਿਹੜਾ ਖਾਦ ਇੰਜੂਲਸ ਟ੍ਰੈਸੀ ਲੋਕੇਸ਼ਨ ਤੋਂ ਆਪਣੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਭਰੋਸਾ ਮੰਨਦਾ ਨੂੰ ਔਰ ਇਤਬਾਰ ਕਰਨ ਵਾਲਿਆਂ ਨੂੰ ਦੇਣਾ ਚਾਹੋ ਪਹਿਲੇ ਤਾਂ ਜੀ ਪੈਗਾਮ ਹੈ ਕਿ ਅਸੀਂ ਬਹੁਤ ਜਿੰਨੇ ਮੈਂ ਕੋਈ ਬਲੀਵ ਕਰੋ ਵਰਡਸ ਨਹੀਂ ਹੈ ਕਿ ਜਿਨ੍ਹਾਂ ਦਾ ਮੈਂ ਸ਼ੁਕਰੀਆ ਅਦਾ ਕਰਾਂ ਅਸੀਂ ਬੇਕਫੇਡ ਤੋਂ ਚੱਲੇ ਆ ਸਟਾਕਟਨ ਤੱਕ ਔਰ ਇੱਥੇ ਤੱਕ ਜਿਨ੍ਹਾਂ ਅੱਛਾ ਰਿਸਪੌਂਡ ਜਿਨ੍ਹਾਂ ਪਿਆਰ ਦਿੱਤਾ ਹੈ ਦੇਵਾ ਮੈਕੋ ਉਹ ਲਫ਼ਾਜ਼ ਨਹੀਂ ਮੈਂ ਲਫ਼ਾਜ਼ਾਂ ਦਾ ਸ਼ੁਕਰੀਆਦਾਰ ਨਹੀਂ ਕਰ ਸਕਦਾ ਹਕੀਕਤ ਸਭ ਪੈਨ ਪਾਈਆਂ ਦਾ ਬਹੁਤ ਸ਼ੁਕਰੀਆ ਕਿਉਂ ਕਿ ਇਹ ਸਭ ਚੀਜ਼ਾਂ ਪੈਨ ਪਾਈਆਂ ਦੇ ਨਾਲ ਹੀ ਨੇ ਅਸੀਂ ਅਗਰ ਸਾਨੂੰ ਸਪੋਰਟ ਨਹੀਂ ਕਰਾਂਗੇ ਤਾਂ ਅਸੀਂ ਇਸ ਚੀਜ਼ ਨੂੰ ਕੰਟੀਨਿਊ ਨਹੀਂ ਕਰਾਂਗੇ ਸਭ ਪੈਨ ਪਾਈਆਂ ਦਾ ਬਹੁਤ ਸ਼ੁਕਰੀਆ ਦੂਜੀ ਚੀਜ਼ ਹੈਗੀ ਹੈ ਕਿ ਹੁਣ ਐਂਡ ਹੋ ਚੁੱਕੀ ਹੋ ਰਹੀ ਸਾਡੀ ਸੇਲ ਅੱਜ ਅਸੀਂ ਕਰ ਰਹੇ ਆ ਟ੍ਰੇਸੀ ਦੇ ਵਿੱਚ ਇਸੀ ਤਰ੍ਹਾਂ ਕੱਲ ਅਸੀਂ ਕੱਟਾਂਗੇ ਸੈਕ੍ਰੀਮੈਂਟੋ ਦੇ ਵਿੱਚ ਦਸੰਬਰ 3 ਨੂੰ ਠੀਕ ਹੈ ਤੇ ਪਰਸੋ ਜਿਸਾ ਪਾਈਰਾਂ ਨੂੰ ਦੱਸ ਦਿੱਤਾ ਕਿ ਜਿੱਥੇ ਸਾਡਾ ਹੈੱਡਕੁਆਰਟਰ ਹੈ ਦਸੰਬਰ 31 ਤੇ ਅਸੀਂ ਉੱਥੇ ਲਾਵਾਂਗੇ ਰੌਣਕਾਂ ਤੇ ਜਿਹੜੀ ਜਿਹੜੀ ਲੋਕੇਸ਼ਨ ਹੈਈ ਵੀ ਤੁਹਾਡੇ ਕੋਲ ਹੈ ਅਗਰ ਤੁਸੀਂ ਨਹੀਂ ਆ ਸਕਦੇ ਤੇ ਕਹਿੰਦਾ ਮਤਲਬ ਹੈ ਕਿ ਸੇਲ ਤੁਹਾਨੂੰ ਮਿਲੇਗੀ ਹਰ ਲੋਕੇਸ਼ਨ ਦੇ ਉੱਪਰ ਬਟ ਤੁਸੀਂ ਅਗਰ ਇੱਥੇ ਆ ਕੇ ਆਪਣੀ ਅੱਖੀ ਵੇਖਣਾ ਕਿ ਅਸੀਂ ਕਿਸਾ ਕਰ ਰਹੇ ਹਾਂ ਤੇ ਤੁਹਾਨੂੰ ਹੈਈ ਵੀ ਮੌਕਾ ਹੈ ਕਿ ਤੁਸੀਂ ਆਓ ਜਿਹੜੀ ਵੀ ਲੋਕੇਸ਼ਨ ਤੁਹਾਡੇ ਕੋਲ ਹੈ ਉੱਥੇ ਆ ਕੇ ਅਸੀਂ ਤੁਸੀਂ ਆਪਣੇ ਅੱਖਾਂ ਨਾਲ ਦੇਖੋ ਔਰ ਅਸੀਂ ਦੇਖੋ ਇਹ ਜਿਹੜੇ ਗਿਫਟ ਹੁੰਦੇ ਨੇ ਜਾਂ ਜਿਹੜਾ ਸਮਾਂ ਹੁੰਦਾ ਅਸੀਂ ਐਸ ਅ ਬਿਜ਼ਨਸ ਨੇ ਅਸੀਂ ਇੱਕ ਫੰਡ ਕ੍ਰੀਏਟ ਕਰੀਦਾ ਜਿਹੜਾ ਕਿ ਸਾਡੇ ਭੈਣ ਭਾਈ ਇਸ ਨੂੰ ਇੰਜੋਏ ਵੀ ਕਰਦੇ ਨੇ ਉਸ ਦੇ ਨਾਲ ਸਾਡੇ ਨਾਲ ਜਿਹੜਾ ਸਾਥ ਦੇਣ ਵਾਲੇ ਨੇ ਮਕਸੂਮ ਅਲੀ ਇਹ ਸਾਡੇ ਨਾਲ ਸਾਥ ਦਿੰਦੇ ਨੇ ਤੇ ਇੱਕ ਫਨ ਕ੍ਰੀਏਟ ਹੁੰਦਾ ਤੇ ਆਈ ਵੈਲਕਮ एवरीवन टू ਤੁਸੀਂ ਇੱਥੇ ਆਓ ਆ ਕੇ ਆਪਣੀ ਅੱਖੀ ਦੇਖ ਕੇ ਤੁਸੀਂ ਜਾਓ ਥੈਂਕ ਯੂ ਰਾਹਤ ਸਾਹਿਬ ਨੇ ਬੜੀ ਮੁਹੱਬਤ ਕੀਤੀ ਮੇਰਾ ਮਾਣ ਇਹਨਾਂ ਦੀਆਂ ਇਹ ਗੱਲਾਂ ਹੀ ਵਧਾ ਛੜਦੀਆਂ ਤੇ ਫਿਰ ਜੋਸ਼ ਲੱਗਾ ਰਹਿੰਦਾ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਪੰਜਾਬੀ ਰੇਡੀਓ ਯੂ ਐਸ ਏ ਤੇ ਪਲੇਟਫਾਰਮ ਤੋਂ ਦੁਨੀਆ ਭਰ ਚ ਜਿੱਥੇ ਜਿੱਥੇ ਤੁਸੀਂ ਮੈਨੂੰ ਦੇਖ ਰਹੇ ਜੇ ਸੁਣ ਰਹੇ ਜੇ ਮੈਨੂੰ ਦੱਸਣਾ ਖਾਦਮ ਜੁਲਰਜ਼ ਇੱਕ ਨਾਮ ਹੈ ਕੀ ਇਸ ਨਾਮ ਦੇ ਸਨਿਆਰਿਆਂ ਤੋਂ ਅੱਡ ਅਮਰੀਕਾ ਕੈਨੇਡਾ ਦੁਨੀਆ ਭਰ ਚ ਕੋਈ ਹੋਰ ਹੈ ਜਿਹੜਾ ਇੰਨੇ ਇਨਾਮ ਔਰ ਇੰਨੀਆਂ ਗੱਡੀਆਂ ਵੰਡਦਾ ਹੋਵੇ ਮੈਂ ਆਪਣਾ ਸਵਾਲ ਦੁਬਾਰਾ ਦੁਹਰਾਣਾ ਆ ਖਾਦਮ ਜੂਲਰਸ ਤੋਂ ਅੱਡ ਮੈਨੂੰ ਦੱਸਣਾ ਕਿ ਦੁਨੀਆ ਦੇ ਕਿਹੜੇ ਕਿੱਤੇ ਚ ਕਿਹੜੇ ਸਨਿਆਰੇ ਨੇ ਜਿਹੜੇ ਇੰਨੇ ਇਨਾਮ ਔਰ ਇੰਨੀਆਂ ਗੱਡੀਆਂ ਵੰਡਦੇ ਨੇ ਤੇ ਜੇ ਇਹੀ ਹੋਣ ਤੇ ਫਿਰ ਭਰੋਸਾ ਕਰਕੇ ਵੇਖਣਾ ਆਓ ਬਹੁਤ ਸਾਰੇ ਡਿਜ਼ਾਈਨ ਪ੍ਰਾਈਸ ਡਿਸਕਾਊਂਟ ਔਰ ਵੱਡੀ ਗੱਲ ਮੁਹੱਬਤਾਂ ਔਰ ਪਿਆਰ ਤੁਹਾਨੂੰ ਢੀਕ ਰਿਹਾ ਹੈ ਦਵਾ ਦਾ ਪਹੁੰਚੋ ਜੀ ਮੇਲਾ ਸਜਾਉਣ ਲੱਗੇ ਆਓ ਫਿਰ ਖਾਦਮ ਜੁਲਸ ਟ੍ਰੇਸੀ ਲੋਕੇਸ਼ਨ ਜੀ ਇੱਕ ਵਾਰ ਫਿਰ ਸਵਾਗਤ ਹੈ ਖਾਦਮ ਜੁਲਸ ਟ੍ਰੇਸੀ ਲੋਕੇਸ਼ਨ ਤੇ ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਜੀ ਇਹ ਤੁਸੀਂ ਜਿਹੜੇ ਵੀ ਬਿਆਨ ਦੇਣੇ ਆ ਇਹ ਯਾਦ ਰੱਖੋ ਇੱਕ ਤੇ ਪੰਜਾਬੀ ਰੇਡੀਓ ਯੂਐਸਏ ਤੇ ਲਾਈਵ ਜਾ ਰਹੇ ਆ ਦੂਜਾ ਜਿਨ੍ਹਾਂ ਦੇ ਖਿਲਾਫ ਜਾਣੇ ਆ ਉਹਨਾਂ ਨੇ ਵੀਡੀਓ ਬਣਾਈ ਏ ਤੇ ਮੇਰਾ ਵੀਰ ਜੋ ਹੋਇਆ ਉਸ ਦੁੱਖ ਚ ਬਾਹਰ ਆ ਕੇ ਗੱਲ ਕਰਨੀ ਇਹ ਨਾ ਰੋਟੀ ਪਾਣੀ ਬੰਦ ਹੋਵੇ ਨਾਮ ਦੱਸੋ ਮੇਰਾ ਨਾਮ ਸ਼ੇਰ ਸਿੰਘ ਏ ਔਰ ਕਿੱਥੋਂ ਆਣਾ ਹੋਇਆ ਮੈਂ ਸੈਂਟਰਮਾਉਂਟੋਂ ਆਇਆ ਹਾਂ ਜੀ ਅੱਛਾ ਜੀ ਹਾਂਜੀ ਹਾਂਜੀ ਔਰ ਖਾਦਮ ਜੁਲਸ ਬਾਰੇ ਪਹਿਲੇ ਦੱਸੋ ਕਿ ਇਹਨਾਂ ਦੀ ਵੈਰਾਈਟੀ ਡਿਜ਼ਾਈਨ ਡਿਸਕਾਊ ਬਹੁਤ ਵਧੀਆ ਮੈਂ ਫਸਟ ਟਾਈਮ ਤੇ ਆਇਆ ਮੈਂ ਇਨਾਂ ਕੋਲ ਤੇ ਮੈਂ ਵੀ ਆਪ ਜੀ ਦੇ ਪੰਜਾਬੀ ਰੇਡੀਓ ਤੇ ਸੁਣਦਾ ਹੁੰਦਾ ਹਾਂ थैंक यू ਜੀ ਅਸੀਂ ਇਸ ਚਰਚੇ ਨੂੰ ਇਸ ਰੋਲੇ ਨੂੰ ਕਬੂਲ ਕਰਨੇ ਜੀ ਤੇ ਆਪ ਜੀ ਦੇ ਰੇਡਵੇ ਤੋਂ ਸੁਣ ਕੇ ਮੈਂ ਜੈਤਰੀ ਕਾਣਾ ਨੂੰ ਕੀਤਾ ਸੀ ਹਾਂ ਤੇ ਜਦੋਂ ਵੀ ਆਪ ਦੀ ਸੁਣਨਾ ਜੈਤਰੀ ਕਾਣਾ ਨਾਲ ਹੁੰਦੀ ਹੈ ਡੇਲੀ ਤੇ ਮੈਂ ਹਰ ਸ਼ਨੀਵਾਰ ਨੂੰ ਸਪੀਚ ਸੁਣਨਾ ਵਾ ਜਿਹੜੇ ਪੰਜਾਬੀ ਰੇਡਵੇ ਨੂੰ ਤੇ ਬਹੁਤ ਲਾਈਕ ਕਰਨਾ ਵਾ ਬੜੀ ਮਿਹਰਬਾਨੀ ਇੱਕ ਪੁਰਾਣੇ ਕਲਚਰ ਦੀਆਂ ਗੱਲਾਂ ਸੁਣਾਉਂਦੇ ਨੇ ਤੇ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਮੈਨੂੰ ਇੰਨਾ ਐਪਰੀਸ਼ੀਏਟ ਕਰਦੇ ਜੀ ਕਿੰਨਾ ਕੁ ਫਿਰ ਤੁਹਾਡੇ ਨਾਲ ਤੈ ਹੋਇਆ ਤੇ ਘਰੋਂ ਕੱਢਣ ਤੋਂ ਬਾਅਦ ਕਿੰਨੇ ਕ ਆਪਣੀਆਂ ਗੱਲਾਂ ਤੋਂ ਫਿਰੇ ਫਿਰ ਸੱਚਾਈ ਦੱਸਣਾ ਜੀ ਮੈਂ ਵੇਖੋ ਲੈਣ ਤੇ ਇੱਕ ਚੀਜ਼ ਆਇਆ ਹਾਂ ਪਰ ਮੈਂ ਨਾਲ ਲੈਣ ਦੇ ਜਿਹੜੇ ਉਹਨਾਂ ਨੇ ਮੇਰੀ ਇੱਕ ਨਾ ਚੱਲਣ ਦਿੱਤੀ ਇੱਕ ਨਹੀਂ ਚੱਲਣ ਦਿੱਤੀ ਇਹਨਾਂ ਨੇ ਬੜਾ ਕੁਝ ਮੈਨਾਂ ਪਹਿਲਾਂ ਕੀਤਾ ਹਾਂ ਜੀ ਇਹਨਾਂ ਨੇ ਕਿਹਾ ਆ ਬਿੱਲੇ ਲੋ ਆ ਬਿੱਲੇ ਲੋ ਤੇ ਜਦੋਂ ਬਿੱਲ ਬਣ ਗਿਆ ਚੰਗਾ ਤੇ ਫਿਰ ਮੈਂ ਹਾਂ ਚੱਲ ਹੁਣ ਲੈਣਾ ਤੇ ਪਹਿਣਾ ਹੀ ਹੈ ਘਰ ਜਾ ਕੇ ਰੋਟੀ ਵੀ ਖਾਣੀ ਹੈ ਜ਼ਾਹਰ ਇਹ ਇੱਕ ਮਜਬੂਰੀ ਜਿਹੜੀ ਮਰਵਾਉਂਦੀ ਬੰਦੇ ਨੂੰ ਬਸ ਬਸ ਜੀ ਤੇ ਰੋਟੀ ਕਾਰ ਕੇ ਫਿਰ ਮੈਨੂੰ ਲੈਣਾ ਪਿਆ ਜੀ ਹਾਂ ਜੀ ਜੀ ਤੇ ਅਸੀਂ ਜੀ ਚੋਨੇ ਆ ਕਿ ਰੋਟੀ ਪਾਣੀ ਦੀ ਮਜਬੂਰੀ ਜਿਹਨਾਂ ਨਾਲ ਜੁੜੀ ਉਹਨਾਂ ਨੇ ਪੂਰੀ ਜੀ ਵੀਡੀਓ ਬਣਾਈ ਇਹਨਾਂ ਦੀ ਇਹ ਕੈਮਰਾ ਵਖਾ ਦੇਵੇ ਕਿ ਉਹਨਾਂ ਨੇ ਮੁਕਰ ਨਹੀਂ ਡਿੱਟਦਾ ਪਤਾ ਨਹੀਂ ਹੁਣ ਰੋਟੀ ਕਿਸ ਹਿਸਾਬ ਪੈਂਦੀ ਹੈ ਤੇ ਚਲੋ ਆ ਥੋੜੀ ਜੀ ਗੱਲ ਆਜੋ ਨਾਲ ਕੋਈ ਨਹੀਂ ਮੇਰੇ ਹੁੰਦੇ ਆਂ ਤੇ ਨੂੰ ਕੁਛ ਨਹੀਂ ਕਹਿੰਦੇ ਹਾਂ ਜੀ ਸਤਿ ਸ਼੍ਰੀ ਅਕਾਲ ਭੈਣ ਜੀ ਸਤਿ ਸ਼੍ਰੀ ਅਕਾਲ ਇਹ ਵੇ ਲਵੋ ਆ ਤੇ ਗੱਲ ਫਿਰ ਠੀਕ ਨਹੀਂ ਨਾ ਇੱਕ ਗੱਲ ਤੇ ਮਨਾ ਕੇ ਲਿਆ ਜੇ ਇੱਥੇ ਆ ਕੇ ਰੋਲਾ ਬਣਾਤਾ ਜੇ ਨਹੀਂ ਅਸੀਂ ਤੇ ਇੱਟ ਲੈਣ ਆਏ ਸੀਗੇ ਇੱਥੇ ਰੱਖ ਗੱਲ ਇੱਟਾਂ ਰੋੜਿਆਂ ਦੇ ਅਪੜ ਗਈ ਹੁਣ ਸਿਰ ਸਲਾਮਤ ਰਹਿਣ ਅੱਛਾ ਜੀ ਅੱਛਾ ਜੀ ਟਿੱਕੀ ਲੈਣ ਆਏ ਸੀਗੇ ਅੱਛਾ ਇੱਥੇ ਆ ਗਏ ਫਿਰ ਸਮੋਸੇ ਵਾਲਾ ਮੂਡ ਬਣ ਗਿਆ ਆ ਵੀ ਲੈਣਾ ਤੇ ਆ ਵੀ ਲੈਣਾ ਜੀ ਫਿਰ ਮੈਂ ਨਾ ਮੈਂ ਹਾਂ ਚੱਲ ਕੋਈ ਗੱਲ ਨਹੀਂ ਮੈਂ ਹੱਜ ਲੈ ਲੋਰ ਆਏ ਤਾਂ ਹੈ ਗਈਆਂ ਹੁਣ ਔਰ ਉਹਦਾ ਵੀ ਸੇਲ ਸਾਲ ਬਾਅਦ ਲੱਗਣੀ ਹੈ ਹਾਂਜੀ ਹਾਂਜੀ ਤੇ ਇਸ ਹਮਲੇ ਦੀ ਵਜ੍ਹਾ ਕੀ ਸੀਗੀ ਪਾ ਦਿਓ ਮੇਰੇ ਤੇ ਪਾ ਦਿਓ ਖਾਦਮ ਜੂ ਲਸੇ ਨਹੀਂ ਬਸ ਉਹ ਮੈਂ ਫੇਸਬੁੱਕ ਤੇ ਸੁਣਿਆ ਸੀ ਜਿਵੇਂ ਆਪਾਂ ਤੇ ਲਾ ਯੂਐਸਏ ਵਾਲਿਆਂ ਨੂੰ ਵੀ ਸੁਣਦੇ ਰਹਿੰਦੇ ਰਹੇ ਸ਼ੁਰੂ ਤੋਂ ਤੇ ਫਿਰ ਇਹਨਾਂ ਦਾ ਵੀ ਆਇਆ ਸੀ ਉਹੀ ਵੇਖ ਕੇ ਮੈਨੂੰ ਉਹ ਤਰੀਕਾ ਦੱਸੋ ਜਿਹਦੇ ਨਾਲ ਇਹਨਾਂ ਨੂੰ ਮਨਾਇਆ ਤੇ ਇਹਨਾਂ ਨੂੰ ਇੱਥੇ ਤੱਕ ਲਿਆਂਦਾ ਉਹ ਰਾਜ਼ ਦੱਸੋ ਸਾਡੇ ਸਾਰੇ ਦਰਸ਼ਕਾਂ ਨੂੰ ਸਾਡੀ 18 ਜਨਵਰੀ ਨੂੰ ਅਨਿਵਰਸਰੀ ਹੈ ਇਥੇਰਾ 18 ਜਨਵਰੀ ਨੂੰ ਅਨਿਵਰਸਰੀ ਹੈ ਉਸ ਤੋਂ ਪਹਿਲੇ ਪ੍ਰੀਪਲੈਨ ਇੱਕ ਅਟੈਕ ਸੀਗਾ ਜਿਹਦੇ ਰਾਹੀਂ ਭਾਈ ਹੋਣਾ ਨੂੰ ਇੱਕ ਬਿਸਕੁਟ ਲੈਣ ਲਈ ਲਿਆਂਦਾ ਗਿਆ ਤੇ ਇੱਥੇ ਆ ਕੇ ਫਿਰ ਮਠਿਆਈ ਦਾ ਡੱਬਾ ਖੁੱਲ ਗਿਆ ਇੰਝ ਹੋਇਆ ਕੋਈ ਨਹੀਂ ਵੀਰੇ ਖਾਦਮ ਜੁਲਰ ਵਾਲਿਆਂ ਦੀ ਵੀ ਹਮਦਰਦੀ ਨਾਲ ਮੇਰੀ ਵੀ ਨਾਲ ਆ ਕਿੰਨੇ ਕੁ ਰਾਜ਼ੀ ਹੋਏ ਇਹਨਾਂ ਦੀ ਡੀਲ ਤੋਂ ਇਹਨਾਂ ਦੇ ਡਿਜ਼ਾਈ ਬਹੁਤ ਵਧੀਆ ਸਾਰਾ ਕੁਝ ਵਧੀਆ ਸੀਗਾ ਡਿਸਕਾਊਂਟ ਵੀ ਸਹੀ ਸੀਗਾ ਹਾਂ ਹਾਂ ਬਾਕੀ ਇਹਨਾਂ ਦੀ ਜਵੈਲਰੀ ਵੀ ਸੋਹਣੀ ਹੈ ਜਿਵੇਂ ਯੂ ਐਸ ਏ ਚ ਤੇ ਅਸੀਂ ਪਹਿਲੀ ਵਾਰੀ ਇੱਥੇ ਆਏ ਇੰਡੀਆ ਤੇ ਲੈਂਦੇ ਹੁਣ ਇਸ ਤੋਂ ਬਾਅਦ ਕਿਤੇ ਹੋਰ ਜਾਓਗੇ ਨਹੀਂ ਇੱਥੇ ਆਵਾਂਗੇ ਤੁਹਾਡੇ ਪੰਜਾਬੀ ਰੈਡਵੈਂਸ ਹੁੰਦੇ ਰਹੀਦਾ ਲਾਈਕ ਕਰੀਦਾ ਦਿਲੋਂ ਕਰੀਦਾ ਹੈ ਆਪਰੀਸ਼ੀਏਟ ਕਰੀਦਾ ਤੁਹਾਨੂੰ ਬਹੁਤ ਚੰਗੇ ਲੱਗਦੇ ਪੰਜਾਬੀ ਰੇਡੀਓ ਦਾ ਸਾਨੂੰ ਤੇ ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਮੇਰੀ ਵਕਾਲਤ ਅਖੀਰ ਤੇ ਇਹ ਮੈਂ ਹਮਦਰਦੀਆਂ ਤੇ ਇਹਨਾਂ ਨਾਲ ਕੀਤੀਆਂ ਲੇਕਿਨ ਤੁਸੀਂ ਖਾਦਮ ਜੂਲਰ ਸੇ ਲਿਓਣ ਲਈ ਇਹਨਾਂ ਨੂੰ ਤੰਗ ਕਰਦੇ ਰਹਿਣਾ ਔਰ ਦਬਕੇ ਕਰਨਾ ਠੀਕ ਹੈ ਜੀ ਬੱਚੇ ਵੀ ਵਿਆਹ ਨੇ ਵਾਵਾ ਰੱਬ ਖੈਰ ਰੱਖੇ ਤਾਂ ਹੋਣ ਡੀਆਂ ਇਹਨਾਂ ਨੇ ਵੀ ਔਰ ਮੇਰੀ ਤੁਹਾਡੇ ਵਾਸਤੇ ਇਹ ਆ ਰੱਬ ਤੁਹਾਨੂੰ ਇੰਨੀਆਂ ਕਿ ਬਰਕਤਾਂ ਦੇਵੇ ਕਿ ਤੁਸੀਂ ਇੱਥੇ ਆਪ ਹਮ ਹਮਾ ਕੇ ਆਓ ਔਰ ਇਹਨਾਂ ਦੇ ਚਾਹ ਨੇ ਜਿਹੜੇ ਬੇਟੀਆਂ ਦੇਖਣ ਲਈ ਥੈਂਕ ਯੂ ਥੈਂਕ ਯੂ ਬਾਜੀ ਥੈਂਕ ਯੂ ਬਹੁਤ ਧੰਨਵਾਦ ਇਹ ਪਰਿਵਾਰਕ ਮੁਹੱਬਤਾਂ ਪਿਆਰ ਹੈ ਜਿਹੜਾ ਇਹ ਖਿੱਲਰ ਰਿਹਾ ਖਾਦਮ ਜੁਲਰਸ ਤੇ ਔਰ ਇਹ ਸਾਰੀਆਂ ਖੁਸ਼ੀਆਂ ਜਿਹੜੀਆਂ ਇੱਥੇ ਨੇ ਔਰ ਇਹਨਾਂ ਖੁਸ਼ੀਆਂ ਦਾ ਲੱਗਣ ਲੱਗਾ ਹੈ ਮੇਲਾ ਔਰ ਅਨੀਸ ਵਾਓ ਵਾਟ ਅ ਸਮਾਈਲ ਹੈਲੋ ਅਨੀਸ ਅਸਸਲਾਮੁਅਲੈਕਮ ਹਾਂਜੀ ਰੌਣਕਾਂ ਲੱਗ ਗਈਆਂ ਮੇਲੇ ਲੱਗੇ ਕੋਸ਼ਿੰਮੈਂਟ ਰਹਿ ਗਏ ਕੀ ਕਹੋਗੇ ਮੈਂ ਇਹ ਕਹਿਣਾ ਚਾਹੁੰਦਾ ਥੈਂਕ ਯੂ ਜਿਹੜੇ ਵੀ ਭੈਣ ਭਰਾ ਹੈ ਜਿਹੜੇ ਸਾਨੂੰ ਲਾਈਵ ਦੇਖ ਰਹੇ ਬੋਕਸ਼ ਕ ਬ੍ਰੀਡਿੰਗ ਯੂਜ਼ਰ ਤੁਸੀਂ ਹੋਂ ਦੇਖ ਸਕਦੇ ਹੋ ਦੋ ਤਿੰਨ ਘੰਟੇ ਵੇਸ਼ ਅਸੀਂ ਗੱਡੀ ਕਰ ਦੋ ਤਿੰਨ ਘੰਟੇ ਇਹ ਢਾਈ ਤੋਂ ਉੱਤੇ ਦਾ ਟਾਈਮ ਹੋਣ ਰਿਹਾ ਪਤਾ ਹੀ ਨਹੀਂ ਲੱਗਾ ਤੁਹਾਨੂੰ ਪਤਾ ਹੀ ਚੱਲ ਗਿਆ ਲਓ ਜੀ ਅਸੀਂ ਟੋਕਨ ਵੰਨਣ ਲੱਗੇ ਹਾਂ ਹਜੇ ਵੀ ਜ਼ੇਨੀ ਤੌਰ ਤੇ ਦੋ ਤਿੰਨ ਘੰਟੇ ਤੁਸੀਂ ਮੇਰੇ ਨਾਲ ਖਲੋਣਾ ਆ ਮਤਵਾ ਜੰਨੀ ਹਾਂ ਕੀ ਹੋ ਗਿਆ ਅਸਲ ਇਹ ਜਿਹੜੇ ਤੁਹਾਡੇ ਤੇ ਭਰੋਸਾ ਕਰਦੇ ਨੇ ਤੁਹਾਡੇ ਕਸਟਮਰ ਨੇ ਤੁਹਾਡੇ ਦਰਸ਼ਕ ਨੇ ਸਰੋਤੇ ਨੇ ਪੰਜਾਬੀ ਰੇਡੀਓ ਯੂਐਸਏ ਤੇ ਸੁਣਨ ਨਾਲ ਦੇਖਣ ਵਾਲੇ ਨੇ ਮੈਂ ਇੱਕ ਇੱਕ ਵੀ ਵੀ ਗ੍ਰੀਪ ਫੋਰ ਆਲ ਯੂ ਗਾਇਸ ਜਿਹੜੇ ਵੀ ਅੰਦਰ ਪੈਂਟਰਾ ਸਾਨੂੰ ਸਪੋਰਟ ਕਰਨ ਨੂੰ ਆ ਨਹੀਂ ਆ ਸਾਨੂੰ ਆ ਕੇ ਸਪੋਰਟ ਕਰਦੇ ਸਾਨੂੰ ਟਿਕਟੌਕ ਵਗੈਰਾ ਤੇ ਵਾਚ ਕਰਦੇ ਤੇ ਰੇਡੀਓ ਪੰਜਾਬ ਤੇ ਸਾਨੂੰ ਵਾਚ ਕਰਦੇ ਯੂ ਐਸ ਏ ਤੇ ਇਸ ਚੀਜ਼ ਦਾ ਆਮ ਵੈਰੀ ਹੈਪੀ ਦੈ ਇਸ ਤਰ੍ਹਾਂ ਅਸੀਂ ਹਰ ਸਾਲ ਇਨਸ਼ਾਅੱਲਾ ਕਰਦੇ ਰਹਾਂਗੇ ਐਂਡ ਫਿਊਚਰ ਅਸੀਂ ਐਕਸਪੈਂਡ ਕਰਦਾ ਰਹਾਂਗੇ ਜੀ ਅਨੀਸ਼ ਉਹ ਬੰਦਾ ਹੈ ਕਿ ਮੇਰਾ ਕੋਈ ਖਿਆਲ ਰੱਖੇ ਨਾ ਰੱਖੇ ਇਹਨਾਂ ਨੇ ਮੇਰੇ ਪਾਣੀ ਦੀ ਬੋਤਲ ਦਾ ਜ਼ਰੂਰ ਖਿਆਲ ਰੱਖਣਾ ਹੁੰਦਾ ਹੈ ਅਨੀਸ਼ ਸਾਹਿਬ ਰਾਹ ਸਾਹਿਬ ਇਧਰ ਆਓ ਨਾ ਜਰਾ ਐਤ ਮੈਂ ਕਹਿੰਦੇ ਆ ਮੇਲਾ ਵਕਤ ਤੋਂ ਪਹਿਲਾਂ ਭਖ ਪਿਆ ਬਲਕੇ ਭਾਂਬੜ ਬਣਨ ਵਾਲਾ ਕੀ ਕਹੋਗੇ ਬਹੁਤ ਸ਼ੁਕਰੀਆ ਜੀ ਇਸੇ ਤਰ੍ਹਾਂ ਬਹੁਤ ਥੈਂਕ ਯੂ ਸਭ ਭੈਣ ਪਈਆਂ ਦਾ ਇਹ ਹਮੇਸ਼ਾ ਹੀ ਬਹੁਤ ਪਿਆਰ ਦਿੰਦੇ ਨੇ ਸਾਰੀ ਲੋਕੇਸ਼ਨ ਹਮੇਸ਼ਾ ਇਸੇ ਤਰ੍ਹਾਂ ਕਰਦੀ ਹੁੰਦੇ ਤੇ ਐਸਮ ਸਾਡੇ ਕੋਲ ਕਰਾਊਡ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਜਿੰਨੀ ਜੇਤੀ ਹੋ ਸਕੇ ਇਹਨਾਂ ਨੂੰ ਸੇਲ ਦੇਈਏ ਉਸ ਤੋਂ ਬਾਅਦ ਅਸੀਂ ਇਹਨੂੰ ਵਾਈਂਡ ਅਪ ਕਰਕੇ ਅੱਜ ਵਾਸਤੇ ਸੇਲ ਬੰਦ ਕਰ ਦਈਏ ਉਹ ਮੈਂ ਸੋਚ ਰਿਹਾ ਕਿ 3 ਵਜੇ ਤੱਕ ਜਿੰਨੇ ਸਾਡੇ ਕਸਟਮਰ ਨੇ ਅਸੀਂ ਉਹਨਾਂ ਨੂੰ ਸੇਲ ਕਰਕੇ ਫਿਰ ਸੇਲ ਬੰਦ ਕਰਦੇ ਫਿਰ ਡਰਾਇੰਗ ਅੱਜ ਦਿਆਂਗੇ ਤੇ ਪੋਲੇ ਹੋਣਾ ਕੱਲ ਤੁਸੀਂ ਸਭ ਪੈਨਪਾਇਨ ਆਣਾ ਸੈਕਰਮਿੰਟੋ ਤੇ ਸੈਕਰਮਿੰਟੋ ਹੋਣਾ ਤੁਸੀਂ ਮੇਰੇ ਸ਼ਹਿਰ ਤੇ ਉੱਥੇ ਤੁਸੀਂ ਇਸ ਅਸੀਂ ਉੱਥੇ ਵੀ ਲਾਵਾਂਗੇ ਮੇਲੇ ਇਸੇ ਤਰ੍ਹਾਂ ਤੇ ਜਿਹੜੇ ਦੇਖ ਰਹੇ ਨੇ ਕੱਲ ਸੈਕਰਮੈਂਟੋ ਪਹੁੰਚੇ ਹੋ ਤੁਸੀਂ ਆਪਣਾ 3 ਵਜੇ ਅਸੀਂ ਉੱਥੇ ਵੀ ਡਰਾਇੰਗ ਖਤਮ ਸੇਲ ਖਤਮ ਕਰ ਦਣੀ ਹੈ ਠੀਕ ਹੈ ਔਰ ਦੇਖੋ ਜਿਹੜੀ ਸੇਲ ਹੈ ਸਮ ਅਸੀਂ ਆਪਣੇ ਪਹਿਣ ਪਾਈ ਨੂੰ ਦੇ ਰਹੇ ਆ ਬੈਸਟ ਪ੍ਰਾਈਸ ਹੈ ਜੀ ਇਹ ਸਾਲ ਦੇ ਵਿੱਚ ਇੱਕ ਦਫਾ ਆਉਂਦੀ ਹੈ 2 ਮਹੀਨੇ ਵਾਸਤੇ ਅਸੀਂ ਆਪਣਾ ਬੈਸਟ ਜੋ ਬੈਸਟ सेल ਦਾ ਮਤਲਬ ਔਰ ਇਹ ਵੇ ਕਿ ਇਹ ਨਹੀਂ ਕਿ ਸਸਤੇ ਦਾ ਮਤਲਬ ਕਿ ਅਸੀਂ ਕੰਪਰੋਮਾਈਜ਼ ਕਰ ਰਹੇ ਆਪਣੀ ਵੈਰਾਈਟੀ ਆਪਣੇ ਗੋਲ ਦੇ ਉੱਪਰ 100% ਗਾਰੰਟੀ ਹੈ ਸੋਨੇ ਦੀ ਔਰ ਉਸ ਤੋਂ ਬਾਅਦ ਜਿਹੜੀ ਅਸੀਂ ਪ੍ਰਾਈਸ ਦੇ ਰਹੇ ਅਸੀਂ ਬੈਸਟ ਪ੍ਰਾਈਸ ਆਪਣਾ ਪੈਣ ਪਾਈ ਦੇ ਰਹੇ ਇਹਦੇ ਤੇ ਕੋਈ ਸ਼ੱਕ ਨਹੀਂ ਜੀ ਇਹ ਤੁਸੀਂ ਆਪ ਵੀ ਵੇਖ ਲਿਆ ਕਿ ਖਾਦਮ ਜੁਲਰ ਤੇ ਭਰੋਸਾ ਕਰਨ ਵਾਲੇ ਜਿਹੜੇ ਉਹਨਾਂ ਦੇ ਕਸਟਮਰ ਨੇ ਉਹਨਾਂ ਨੇ ਆਪ ਇਹ ਗੱਲ ਦੱਸੀ ਤੇ ਮੇਰਾ ਖਿਆਲ ਹੈ ਰਾਹਤ ਸਾਹਿਬ ਫਿਰ ਰੈਡੀ ਹੋ ਜਾਓ ਪਾਸੇ ਗੱਲਬਾਤ ਕੱਢ ਕੇ ਤੇ ਆਪਾਂ ਮੇਲਾ ਸ਼ੁਰੂ ਕਰੀਏ ਉਸ ਤੋਂ ਬਾਅਦ ਅਸੀਂ ਇਹ ਫਿਰ ਉਸ ਤੋਂ ਬਾਅਦ ਜਿੱਦਾਂ ਸਾਡੇ ਖਤਮ ਹੋਣਦੇ ਜਿਹੜੇ ਨਹੀਂ ਵੀ ਸਾਡੇ ਹ ਉਸ ਤੋਂ ਬਾਅਦ ਅਸੀਂ 3 ਵਜੇ ਸੇਲ ਬੰਦ ਕਰ ਦੇਵਾਂਗੇ ਫਿਰ ਜਿਨ੍ਹਾਂ ਨੇ ਲੈਣੀ ਹੈ ਸੇਲ ਕੰਟੀਨਿਊ ਰਹੇਗੀ ਕੱਲ੍ਹ ਵੀ ਰਹੇਗੀ ਏਥੇ 3 ਵਜੇ ਤੱਕ ਸੌਰੀ ਕੱਲ੍ਹ ਦਸੰਬਰ 31 ਸੇਲ ਜਿਹੜੀ ਸਾਡੀ ਐਂਡ ਹੋਣੀ ਦਸੰਬਰ 31st ਤੱਕ ਤੁਸੀਂ ਸੇਲ ਦਾ ਫਾਇਦਾ ਫੇਰ ਵੀ ਲੈ ਸਕਦੇ ਹੋ ਤੇ ਮੈਂ ਕਹਾਂਗਾ ਕਿ ਉਹ ਵੀ ਤੁਹਾਡੇ ਸਭ ਭੈਣ ਭਾਈਆਂ ਵਾਸਤੇ ਗਿਫਟ ਹੈ ਜਿਹੜੀ ਪ੍ਰਾਈਸ ਅਸੀਂ ਦੇਵਾਂਗੇ ਸਾਡੀ ਹੀ ਪ੍ਰਾਈਸ ਸਾਡੀ ਚੈੱਕ ਕਰੋ ਆਫਟਰ ਸੇਲ ਇਜ਼ ਗੋਣਾ ਬੀ 빅 ਡਿਫਰੈਂਸ ਐਸ ਐਮ ਬੈਸਟ ਪ੍ਰਾਈਸ ਹੈ ਕਿਸੀ ਥੈਂਕ ਯੂ ਸਮਝ ਰਹਾ ਹਾਂ ਸਾਬ ਬਹੁਤ ਧੰਨਵਾਦ ਤੁਹਾਡਾ ਓਕੇ ਜੀ ਸ਼ੁਕਰੀਆ ਲੋ ਜੀ ਮੈਂ ਆਪਣੀ ਪੂਰੀ એનર્ਜੀ ਚ ਹਾਂ ਔਰ ਤੁਸੀਂ ਆਪਣੇ ਪੂਰੇ ਜੋਸ਼ ਜਜ਼ਬੇ ਔਰ ਧੜਕਦੀਆਂ ਧੜਕਣਾ ਦੇ ਨਾਲ ਆਣਾ ਕਿਉਂਕਿ ਖਾਦਮ ਜੂਲਸਟ੍ਰੀਟ ਸੀ ਲੋਕੇਸ਼ਨ ਹੈ ਜਿਹੜੀ ਉਹ ਤੁਹਾਨੂੰ ਉਡੀਕ ਰਹੀ ਹੈ ਕੋ ਥੋੜੀ ਜੀ ਗੱਲਬਾਤ ਰਾਣੀ ਜੀ ਸਵਾਗਤ ਸਵਾਗਤ ਲੋ ਜੀ ਇਹ ਮੇਰੀ ਉਹ ਭੈਣ ਹੈ ਜਿਹਨੇ ਮੇਰੇ ਨਾਲ ਰੇਡੀਓ ਪ੍ਰੋਗਰਾਮ ਵਿੱਚ ਜ਼ਹਰ ਇੱਕ ਫੈਨ ਕਮਿਊਨਿਟੀ ਨਦੀਰਨ ਜੀ ਪਹਿਲਾਂ ਤਾਂ ਜੀ ਆਇਆਂ ਤੁਹਾਨੂੰ ਸასი ਕਾਲ ਸასი ਕਾਲ ਮਸੂਦ ਜੀ ਇਸ ਵੇਲੇ ਪੰਜਾਬੀ ਰੇਡੀਓ ਯੂ ਐਸ اے ਤੇ ਜਿਹੜੇ ਲਾਈਵ ਦੇਖ ਰਹੇ ਆ ਉਹਨਾਂ ਨੂੰ ਸਾਰਿਆਂ ਨੂੰ ਰਾਣੀ ਕਾਲੋਂ ਵੱਲੋਂ ਪਿਆਰ ਭਰੀ ਸასი ਕਾਲ ਜੀ ਤੇ ਜਿਸ ਲੋਥੇ ਅੱਜ ਪਹੁੰਚ ਗਏ ਜੀ ਅਸੀਂ ਟ੍ਰੇਸੀ ਵਾਲੀ ਲੋਕੇਸ਼ਨ ਖਾਦਮ ਹਸੈਨ ਦੀ ਤੇ ਤੇ ਥੋੜੀ ਦੇਰ ਚ ਸਟਾਰਟ ਹੋ ਜਾਣੇ ਜੀ ਆਪਣੇ ਰੈਫਲ ਇਹਨਾਂ ਨੇ ਕੱਢਣੇ ਆ ਤੇ ਬਹੁਤ ਵਧੀਆ ਜਿੰਨਾਂ ਦੇਖੋ ਰੌਣਕਾਂ ਲੱਗੀਆਂ ਆ ਤੇ ਮਸੂਦ ਜੀ ਵੈਸੇ ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ ਜੀ ਮੈਨੂੰ ਹੁਣ ਰਾਣੀ ਹੁਣੇ ਆ ਗਏ ਨੇ ਇਹ ਮੈਨੂੰ ਉਹਦਾ ਤਾਂ ਹੀ ਲੱਗ ਰਿਹਾ ਜਿਦਾ ਦੋ ਗੱਡੀਆਂ ਪਹਿਲਾਂ ਕੱਢੀਆਂ ਨੇ ਗੱਡੀਆਂ ਤੇ ਗਈਆਂ ਛਲਾਂਗਾ ਮਾਰਦੀਆਂ ਤੇ ਰਾਣੀ ਜੀ ਮੈਂ ਚਾਹੁੰਨਾ ਹੈ ਕਿ ਅੱਜ ਕੋਈ ਚਾਬੀ ਚੁੱਕੂਗੀ ਜਿਹੜੀ ਅੱਗੋਂ ਤੋਂ ਹੀ ਆਪ ਸਮਝਦਾਰ ਜੇ ਅੱਜ ਇਦਾਂ ਨਹੀਂ ਲੱਗਦਾ ਕਿ ਅੱਜ ਚਾਬੀ ਆਪਾਂ ਨੂੰ ਮਿਲ ਜਾਣੀ ਹੈ ਜਿੰਨਾ ਉਹਨਾਂ ਨੂੰ ਮਨੂਰਾ ਉਹਦੇ ਘਰ ਜਿਹੜੀ ਕਿੰਨੇ ਦੇਰਾਂ ਨੇ ਯਾਰੀਆ ਥੋੜਾ ਵਾਕਿਆ ਹੀ ਵਾਕਿਆ ਤੇ ਅੱਜ ਵਾਕਿਆ ਹੀ ਸਾਨੂੰ ਇਦਾਂ ਲੱਗਦਾ ਕਿ ਅੱਜ ਜਿਹੜੀ ਗੱਡੀ ਨਿਕਲਣੀ ਉਹ ਪੰਜਾਬੀ ਰੇਡੀਓ ਯੂਐਸਏ ਦੀ ਨਿਕ ਦੇਣੇ ਹੈ ਕਿ ਜਦੋਂ ਕੇ ਰਾਣੀ ਹੁਣ ਆਲੋ ਕੱਖ ਨਹੀਂ ਦੱਬਾ ਮੈਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮੈਂ ਜ਼ਰੂਰ ਜ਼ਰੂਰ ਆਪਣੇ ਆਪਾਂ ਆਪਣੇ ਕੋਲੋਂ ਇੱਕ ਗੱਡੀ ਕੱਢ ਲਵਾਂਗੇ ਉਹ ਪ੍ਰਾਣੀ ਗੱਡੀ ਜੇ ਜੇ ਖਾਦਮ ਜੁਲਰ ਵਾਲੀ ਨਾਲ ਲੱਭੀ ਤੇ ਰਾਣੀ ਹੁਣ ਇਹ ਤੁਹਾਡੇ ਸਾਹਮਣੇ ਮੰਨਣ ਦੇ ਤੁਸੀਂ ਮੈਨੂੰ ਗੱਡੀ ਲੈ ਕੇ ਦੇਣੀ ਹੈ ਹਾਂਜੀ ਲੋ ਜੀ ਰਾਣੀ ਕਹਲੂ ਮੰਨ ਕੇ ਮੇਰੀ ਗੱਡੀ ਪੱਕੀ ਹੋ ਗਈ ਮੇਰੀ ਖਾਦਮ ਜੁਲਰ ਵੱਲੋਂ ਨਿਕਲੇ ਨਾ ਨਿਕਲੇ ਉਹ ਮੈਨੂੰ ਰਾਣੀ ਹੁਣਾਂ ਨੂੰ ਲੈ ਕੇ ਦੇਣੀ ਹੈ ਤੁਸੀਂ ਚਾਹੁੰਦੇ ਜੇ ਤੇ ਤੁਹਾਨੂੰ ਖਾਦਮ ਜੁਲਰ ਵਾਲਿਆਂ ਨਹੀਂ ਦੇਣੀ ਹੈ ਔਰ ਉਹਦੇ ਵਾਸਤੇ ਦਵਾ-ਦਵਾ ਹਮਾ-ਮਾ ਕੇ ਪਹੁੰਚੋ ਖਾਦਮ ਜੁਲਰਸ ਬ੍ਰੇਸੀ ਲੋਕੇਸ਼ਨ ਜਿੱਥੇ ਡਰਾਅ ਥੋੜੀ ਦੇਰ ਚ ਸ਼ੁਰੂ ਹੋਣ ਜਾ ਰਿਹਾ ਹੈ ਰਾਣੀ ਜੀ ਤੁਹਾਨੂੰ ਦੇਖ ਕੇ ਬਹੁਤ ਵਧੀਆ ਲੱਗਾ ਔਰ ਬਹੁਤ એનર્ਜੀ ਮਿਲੀ ਜੀ ਹਾਂਜੀ ਇਸ ਵੇਲੇ ਪੰਜਾਬੀ ਰੇਡੀਓ ਯੂਐਸਏ ਦੀ ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ ਜੀ ਜਿਹਨੇ ਸਾਨੂੰ ਮਿਲਣਾ ਉਹ ਵੀ ਆਣ ਕੇ ਤੁਸੀਂ ਮਿਲ ਸਕਦੇ ਆਂ ਹਾਂਜੀ ਤੇ ਹਾਂਜੀ ਤੇ ਨਾਲੇ ਚੋਪੜੀਆਂ ਆਂ ਨਾਲੇ ਦੋਦੋ ਕਿਉਂਕਿ ਇੱਕ ਤਾਂ ਤੁਸੀਂ ਸਾਡੀ ਟੀਮ ਨੂੰ ਮਿਲ ਸਕਦੇ ਆਂ ਦੂਜਾ ਆਪਣਾ ਰੈਫਲ ਜਦੋਂ ਤੁਹਾਡਾ ਨਿਕਲਣਾ ਤੁਹਾਡਾ ਨਾਂ ਨਿਕਲਣਾ ਤੇ ਤੁਸੀਂ ਆਪਣਾ ਜਿਹੜਾ ਇਨਾਮ ਆ ਉਹ ਲੈ ਸਕਦੇ ਆਂ ਓਕੇ ਜੀ ਰਾਣੀ ਕਾਲੋ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਜੀ ਬਹੁਤ ਸਾਰਾ ਥੈਂਕ ਯੂ ਰਾਣੀ ਕਲੋਜੀ ਬਹੁਤ ਧੰਨਵਾਦ ਤੁਹਾਡਾ ਜੀ ਬਹੁਤ ਸਾਰਾ ਰਾਸ਼ਾ ਜਿਹੜਾ ਇਸ ਵੇਲੇ ਬਾਹਰ ਵੀ ਮੌਜੂਦ ਆ ਔਰ ਜਿਵੇਂ ਹੀ ਉਹ ਰਾਸ਼ਾ ਜਿਹੜਾ ਇਹ ਜਦੋਂ ਆਣਾ ਆ ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਡਰਾਇੰਗ ਜਿਹੜੀ ਇਹ ਸ਼ੁਰੂ ਕਰ ਦੇਣੀ ਹੈ ਕੁਝ ਜੀ ਨੇ ਜਿਹੜੇ ਉਹ ਹੋਰ ਵੀ ਰੀਜਬੰਦ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਉਹ ਕਰਾਂਗੇ ਔਰ ਤੁਹਾਡੇ ਤੱਕ ਪਹੁੰਚ ਕੇ ਕਰਾਂਗੇ ਬਸ ਜੁੜੇ ਰਹੋ ਪੰਜਾਬੀ ਰੇਡੀਓ ਯੂਐਸਏ ਦੇ ਨਾਲ ਹਲੋ ਜੀ ਪੰਜਾਬੀ ਰੇਡੀਓ ਯੂ ਐਸ ਏ ਨੂੰ ਸੁਣ ਕੇ ਖਾਦਮ ਜੂਲਸ ਪਹੁੰਚਣ ਵਾਲੇ ਸਾਡੇ ਕੁਝ ਹੋਰ ਜਿਹਨੂੰ ਕਹਿੰਦੇ ਮਾਨਯੋਗ ਸਤਕਾਰਯੋਗ ਸਰੋਤੇ ਨੇ ਜਿਹੜੇ ਪਹੁੰਚੇ ਨੇ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਨਾਮ ਦੱਸੋ ਜੀ ਮੇਰਾ ਨਾਮ ਮਨਿੰਦਰ ਕੌਰ ਜੀ ਮਨਿੰਦਰ ਜੀ ਕਿਸ ਤਰ੍ਹਾਂ ਲੱਗਾ ਇੱਥੇ ਆ ਕੇ ਔਰ ਮਾਹੌਲ ਕਿਹਦਾ ਲੱਗ ਰਿਹਾ ਬਹੁਤ ਵਧੀਆ ਅਸੀਂ ਲਾਸਟ ਈਅਰ ਵੀ ਆਏ ਸੀ ਪਰ ਅਸੀਂ ਇਹ ਤੋਂ ਪਹਿਲੇ ਪਹਿਲੇ ਚਲੇ ਗਏ ਸੀ ਕਿਉਂਕਿ ਰਾਸ਼ ਬਹੁਤ ਜ਼ਿਆਦਾ ਹੋ ਗਿਆ ਸੀ ਰਾਸ਼ ਤੇ ਹੁਣ ਵੀ ਮਚ ਗਿਆ ਹੈ ਅੰਦਰ ਆ ਗਏ ਜੇ ਬਾਹਰ ਨਿਕਲਣ ਦਾ ਹੁਣ ਟਾਈਮ ਨਹੀਂ ਲੱਭਣਾ ਆਈ ਨੋ ਦੈਟਸ ਵਾਈ ਆਈ ਟੋਲਡ ਹਰ ਚਲੋ ਪਹਿਲੇ ਸਤਿ ਸ਼੍ਰੀ ਅਕਾਲ ਨਾਮ ਦੱਸੋ ਕੋਈ ਸੀਰਤ ਗੁਰ ਸੀਰਤ ਕਿਹਦਾ ਲੱਗ ਰਿਹਾ ਸੋਨਾ ਤੇ ਕੀ ਨਿਕਲਣਾ ਅੱਜ ਗੁਰ ਸੀਰਤ ਦਾ ਬਤਾ ਦੀ ਕਿ ਜੇ ਨਿਕਲਿਆ ਕੁਛ ਤੇ ਤੁਹਾਡੀ ਰੀਜ ਕੀ ਹੈ ਕਿ ਇਹ ਚੀਜ਼ ਨਿਕਲਣੀ ਚਾਹੀਦੀ ਗੱਡੀ ਗੱਡੀ ਨਿਕਲਣੀ ਚਾਹੀਦੀ ਹੈ ਜੀ ਗੱਡੀ ਦੇ ਉਮੀਦਵਾਰ ਨੇ ਇਹ ਵੀ ਜੇ ਗੱਡੀ ਨਾ ਨਿਕਲੀ ਤਾਂ ਫਿਰ ਫਿਰ ਕੀ ਨਿਕਲਣਾ ਚਾਹੀਦਾ ਹੈ ਡਾਇਮੰਡ ਦੱਸ ਡਾਇਮੰਡ ਦਾ ਹਾਰ ਨਿਕਲਣਾ ਚਾਹੀਦਾ ਆ ਕੁਛ ਨਾ ਕੁਛ ਨਿਕਲਣਾ ਜ਼ਰੂਰ ਚਾਹੀਦਾ ਆ ਕਾਕੀ ਇਹ ਜਿਹੜੀ ਉਹ ਹੱਥ ਵੱਡੀਆਂ ਜਿਹਾ ਉਹਨੇ ਬੰਨ੍ਹ ਲਈ ਏ ਸੋ ਗੱਡੀ ਨਿਕਲੀ ਚਲਾ ਕੇ ਤੇ ਫਿਰ ਮੰਮੀ ਖੜੂ ਇਵੇਂ ਹੀ ਹੈ ਮਰਜ਼ੀ ਤੁਹਾਡੀ ਚੱਲਣੀ ਹੈ ਕਿ ਮੰਮੀ ਦੀ ਮੇਰੀ ਇੱਥੇ ਰੱਖ ਲਓ ਜੀ ਗੱਡੀ ਜੇ ਨਿਕਲ ਆਈ ਨਾ ਤੇ ਇਹ ਘਰ ਵਾਲੇ ਜ਼ਿਹਨ ਚ ਰੱਖਣਾ ਹੈ ਮਰਜ਼ੀ ਚੱਲਣੀ ਹੈ ਉਹਦੀ ਹਾਂ ਮੰਮੀ ਨੂੰ ਨਾਲ ਅਸੀਂ ਰੱਖਾਂਗੇ ਡਰਾਈਵਰ ਇੰਜ ਹੀ ਹੈ ਨਾ ਗੱਡੀ ਤੁਹਾਡੀ ਜੀ ਹੋਈ ਇਵੇਂ ਹੀ ਹੈ ਹਾਂ ਇਹ ਹੁੰਦਾ ਆਦਰ ਸਤਕਾਰ ਠੀਕ ਹੈ ਜਿੰਦੇ ਰਹੋ ਲੋ ਜੀ ਇਹ ਪਰਵਾਰਕ ਖੁਸ਼ੀਆਂ ਤੁਹਾਨੂੰ ਮਿਲਣਗੀਆਂ ਪੰਜਾਬੀ ਰੇਡੀਓ ਯੂ ਐਸ ਏ ਤੇ ਔਰ ਖਾਦਮ ਜੁਲਰਸੀ ਟ੍ਰੇਸੀ ਲੋਕੇਸ਼ਨ ਤੇ ਅਡੋਣੀਆਂ ਨੇ ਦੇਖਣੀਆਂ ਨੇ ਔਰ ਇਹਨਾਂ ਦਾ ਸਵਾਦ ਲੈਣਾ ਤੇ ਆਓ ਸਾਡੇ ਨਾਲ ਰਲੋ ਔਰ ਇਹ ਸਾਰੇ ਆਨੰਦ ਜਿਹੜੇ ਮਾਣੋ ਬਹੁਤ ਧੰਨਵਾਦ ਤੁਹਾਡਾ ਜੀ ਮਿਲਣੇ ਇਸ ਰੌਣਕ 'ਚ ਹਾਂਜੀ ਜ਼ਰੂਰ ਥੈਂਕ ਯੂ ਜੀ ਲੋ ਜੀ ਪੰਜਾਬੀ ਰੇਡੀਓ ਯੂ ਐਸ ਏ ਦੇ ਨਾਲ ਜੁੜੇ ਰਹਿਣਾ ਇਹ ਜਿਹੜਾ ਮੇਲਾ ਆ ਇਹ ਹੁਣ ਪਖਣ ਲੱਗਾ ਹੈ ਤੇ ਭੰਮੜ ਪੜਾਉਣੇ ਤੁਹਾਡੇ ਤੱਕ ਕਾਦਮ ਜੁਲਾ ਟ੍ਰੈਸੀ ਲੋਕੇਸ਼ਨ ਤੇ ਜਦੋਂ ਤੁਸੀਂ ਪਹੁੰਚਣਾ ਹੈ ਤਾਂ ਤੁਹਾਨੂੰ ਮਿਲਣਾ ਹੈ ਇੱਥੇ ਅਨੀਸ ਹੋਣਾ ਨੇ ਔਰ ਨਾਲ ਉਹਨਾਂ ਦੇ ਹਸਨੈਨ ਹੋਣਾ ਨੇ ਔਰ ਇਹਨਾਂ ਦੇ ਮੋਹ ਪਿਆਰ ਲਈ ਮੈਂ ਕੋਈ ਚਰਚਾ ਨਹੀਂ ਕਰਾਂਗਾ ਉਹਦੀ ਗਵਾਹੀ ਤੁਸੀਂ ਆਪ ਕਰਨੀ ਆ ਹਸਨੈਨ ਸਾਹਿਬ ਅਸਲਾਮੁਅਲੈਕਮ ਵੈਲਕਮ ਸਲਾਮ ਬਹੁਤ ਬਹੁਤ ਮੁਬਾਰਕਾਂ ਅੱਜ ਮੇਲਾ ਜਿਹੜਾ ਉਹ ਭੱਗ ਗਿਆ ਜੀ ਬਸ ਜੀ ਇਹ ਬਸਨਾਂ ਦਾ ਪਿਆਰ ਤੇ ਮੁਹੱਬਤ ਦੇ ਕੇ ਅਸੀਂ ਵੀ ਬਸ ਬਹੁਤ ਐਸੀ ਹੋਇਆ ਤਾਂ ਅਲਾ ਦਾ ਸ਼ੁਕਰ ਹੈ ਬਹੁਤ ਖੁਸ਼ ਹੈ ਯਾਰ ਇਨਾਮਾਂ ਦੀ ਬਰਸਾਤ ਸ਼ੁਰੂ ਹੋਣ ਵਾਲੀ ਹੈ ਅੰਦਰ ਕੀ ਪਹਚਾਲਾ ਹੈ ਉਹਨਾਂ ਨੂੰ ਜ਼ਰਾ ਅਖਰਾਂ ਦਾ ਹੀ ਬਿਆਨ ਤੇ ਕਰੋ ਅੰਦਰ ਆਬਵੀਅਸਲੀ ਦੇ ਹੋਚ ਜਿਹਨੇ ਵੀ ਗਿਫਟ ਵਗੈਰਾ ਨੇ ਅੱਜ ਇਨਸ਼ਾਅੱਲਾ ਗੱਡਾਂਗੇ ਤੇ ਮੇ ਜੋ ਆਲਮੋਸਟ ਤਕਰੀਬਨ ਅੱਧਾ ਘੰਟਾ ਰਹਿ ਗਿਆ ਹੈ ਫਿਰ ਇਨਸ਼ਾਅੱਲਾ ਆਪਣਾ ਜਿਹੜੇ ਗਿਫਟ ਨੇ ਤੇ ਗਿਵ ਅਵੇ ਸਾਰਾ ਕੁਝ ਸਟਾਰਟ ਕਰਨ ਲੱਗੇ ਆ ਸੀ ਬਿਲਕੁਲ ਠੀਕ ਹੈ ਕੀ ਖਾਦਮ ਜੁਲਰਸ ਦੀ ਤਰਫੋਂ ਖਾਦਮ ਜੁਲਰਸ ਟ੍ਰੈਸੀ ਲੋਕੇਸ਼ਨ ਦੀ ਤਰਫੋਂ ਆਪਣੇ ਦਰਸ਼ਕਾਂ ਨੂੰ ਭਰੋਸਾ ਕਰਨ ਵਾਲਿਆਂ ਨੂੰ ਤੇ ਪੰਜਾਬੀ ਰੇਡੀਓ ਯੂਐਸਏ ਸੁਣੌਰ ਦੇਖ ਰਹੇ ਜਿਹੜੇ ਜੀ ਨੇ ਉਹਨਾਂ ਨੂੰ ਕਹਿਣਾ ਚਾਹੋਗੇ ਕੀ ਮੈਸੇਜ ਹੈ ਜਿੰਨੇ ਵੀ ਤੁਹਾਨੂੰ ਵੇਖ ਰਹੇ ਨੇ ਸਭ ਤੋਂ ਪਹਿਲੇ ਥੈਂਕ ਯੂ ਕਰਨੇ ਆ ਉਸ ਤੋਂ ਬਾਅਦ ਟਾਈਮ ਬਸ ਥੋੜਾ ਜਿਹਾ ਰਹਿ ਗਿਆ ਜਿਹੜੇ ਦੇਖ ਰਹੇ ਨੇ ਅਗਰ ਤੇ ਉਹ ਆਣਾ ਚਾਹੁੰਦੇ ਨੇ 3 ਵਜੇ ਤੋਂ ਪਹਿਲੇ ਪਹਿਲੇ ਆ ਜਾਣ ਫਿਰ ਜਿਹੜੀ ਅਸੀਂ ਸਪੈਸ਼ਲ ਡਰਾਇੰਗ ਕਰਨੀ ਹੈ ਜਿੰਨੇ ਤੇ ਤੁਹਾਨੂੰ ਗਿਫਟ ਮਿਲ ਲੈਣਾ ਜਿਹੜੇ ਤੇ ਮੌਜੂਦ ਹੋਵੋਗੇ ਉਹ ਅਸੀਂ ਫਿਰ ਅਲੀ ਹੋਰ 10 15 ਮਿੰਟ ਤੱਕ ਅਸੀਂ ਉਹਦੀ ਟਿਕਟ ਦੇਣਾ ਸ਼ੁਰੂ ਕਰ ਦਾਂਗੇ ਯਾ ਉਸ ਤੋਂ ਇਲਾਵਾ ਅਗੇਨ ਵਾਂਸ ਅਗੇਨ ਬਹੁਤ ਬਹੁਤ ਥੈਂਕ ਯੂ ਕਿ ਤੁਸੀਂ ਸਾਨੂੰ ਵੇਜਰੇ ਦੇਖ ਰਹੇ ਨੇ ਜਿਹੜੇ ਇੱਥੇ ਨੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਹਾਨੂੰ ਇੰਨਾ ਪਿਆਰ ਕਰਦੇ ਨੇ ਹਸਨੈਨ ਸਾਹਿਬ ਅੱਜ ਜਿਹੜਾ ਇਹ ਰੈਫਰ ਡਰਾ ਉਹ ਤੇ ਹੋ ਜਾਏਗਾ ਲੇਕਿਨ ਸੇਲ ਤੇ ਤੁਸੀਂ 31 ਦਸੰਬਰ ਤੱਕ ਅਨਾਉਂਸ ਕੀਤੀ ਹੈ ਯਸ ਡਰਾਇੰਗ ਅੱਜ ਹੋਏਗੀ ਸੇਲ ਇਸੇ ਤਰ੍ਹਾਂ 31 ਦਸੰਬਰ ਤੱਕ ਸਾਡੀ 20% ਔਨ ਜੁਐਲਰੀ ਐਂਡ 50% ਔਨ ਡਾਇਮੰਡ ਮਿਲਦੀ ਰਹੇਗੀ ਹਰ ਲੋਕੇਸ਼ਨ ਦੇ ਅੰਦਰ ਬਿਲਕੁਲ ਠੀਕ ਹੈ ਔਰ ਜਿਹੜਾ ਮੋਹ ਪਿਆਰ ਖੱਟਣਾ ਤੁਸੀਂ ਉਹਦਾ ਕੀ ਕਰਦੇ ਆ ਜੀ ਉਹ ਤੇ ਮਿਲਦਾ ਰਹਿਣਾ ਯਾਓ ਤੇ ਮਿਲਦਾ ਰਹੇਗਾ ਯਾਰ ਔਰ ਇਹ ਕਹਿਣਾ ਚਾਹੀਦਾ ਹੈ ਕਿ ਪ੍ਰਾਫਿਟ ਅਸਲ ਉਹੀ ਹੈ ਜੋ ਭੈਣ ਭਰਾ ਪਿਆਰ ਦਿੰਦੇ ਨੇ ਬਿਲਕੁਲ ਐ ਮੈਂ ਚੀਤੀ ਹੈ ਸਾਡਾ ਬਿਲਕੁਲ ਔਰ ਇਹਦੇ ਚ ਕੋਈ ਦੂਸਰੀ ਗੱਲ ਨਹੀਂ ਹੈ ਇਹ ਵਾਕਈ ਮੋ ਹੈ ਜਿਹੜਾ ਹਸਨੈਨ ਹੋਣਾ ਦਾ ਔਰ ਬਾਕੀ ਜੀਆਂ ਦਾ ਇਥੇ ਜਿਨੇ ਵੀ ਤੇ ਕੰਮ ਕਰ ਰਹੇ ਨੇ ਉਹ ਤੁਹਾਡੀ ਸੇਵਾ ਕਰ ਰਹੇ ਨੇ ਸੋ ਲੰਮੇ ਕੋਸ਼ੀ ਨੇ ਧੜਕਣਾ ਵੱਧ ਰਹੀਆਂ ਨੇ ਪਸੀਨੇ ਆ ਰਹੇ ਨੇ ਸੋ એનર્ਜੀ ਹੈ ਜਿਹੜੀ ਬਹਾਲ ਹੋ ਰਹੀ ਹੈ ਪਹੁੰਚਣ ਵਾਲੀ ਗੱਲ ਕਰੋ ਖਾਦਮ ਜੁਲਸ ਟ੍ਰੇਸੀ ਲੋਕੇਸ਼ਨ ਹਲੋ ਜੀ ਪੰਜਾਬੀ ਰੇਡੀਓ ਯੂਐਸਏ ਦਾ ਕੈਮਰਾ ਮਾਈਕ੍ਰੋਫੋਨ ਰ ਲੋਗੋ ਦੇਖਣ ਤੋਂ ਬਾਅਦ ਉਦੋਂ ਸਾਡਾ ਕਹ ਲੋ ਕਿ ਚਾਹ ਹੋਰ ਵੱਜ ਜਾਂਦਾ ਹੈ ਜਦੋਂ ਕੋਈ ਜੀ ਆਪ ਆ ਕੇ ਕਹਿੰਦੇ ਕਿ ਮੈਂ ਗੱਲ ਕਰਨੀ ਸੋ ਮੈਂ ਉਦੋਂ ਫੀਲ ਕਰਨਾ ਕਿ ਮੈਂ ਹੋਸਟ ਨਹੀਂ ਅਸਲ ਹੋਸਟ ਇਹ ਨੇ ਜਿਸ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵਾਟਸ ਯੂਰ ਨੇਮ ਆਇਸ਼ਾ ਆਇਸ਼ਾ ਮਾਸ਼ਾ ਅੱਲਾ ਆਇਸ਼ਾ ਵੀਕ ਯੂ ਫਰਮ ਫਰਮ ਟ੍ਰੈਸੀ ਓਕੇ ਵਾਟ ਯੂ ਸੇ ਓਨ ਦਾ ਕੈਮਰਾ ਆਮ ਮੈਕ I want to win a car and I want to win, win a diamond ring. Okay, okay, I wish you win a car, you win a gold set, <laughs> diamond set and a gold ring. Uh, if you win the gold ring in ladies category, can you drop to your mom, give to your mom and in um, your fingers. Hmm. nobody knows ਇਹਦੇ ਤੇ ਕੋਈ ਹਜੇ ਆਪਣੇ ਆਪ ਤੇ ਭਰੋਸਾ ਨਹੀਂ ਹੈ ਕਿ ਮਾਂ ਨੂੰ ਦੇਣੀ ਹੈ ਕਿ ਕੋਲ ਰੱਖਣੀ ਹੈ ਸੋ ਆਇਸ਼ਾ ਗੁੱਡ ਲੱਕ ਔਰ ਪੂਰੀ એનર્ਜੀ ਦੇ ਨਾਲ ਮੌਜੂਦ ਰਹਿਣਾ ਹੋਪਫੁਲੀ ਯੂ ਵਨ ਥੈਂਕ ਯੂ ਥੈਂਕ ਯੂ ਜੀ ਤੁਹਾਡਾ ਨਾਮ ਕੀ ਹੈ ਮਾਈ ਨੇਮ ਇਜ਼ ਸਵਾਤੀ ਸਵਾਤੀ ਜੀ ਸਵਾਤੀ ਜੀ ਤੁਹਾਨੂੰ ਵੀ ਜੀ ਆਇਆਂ ਨੂੰ ਕਹਿੰਦੇ ਜੀ sorry oh, it's amazing it's exciting to see everybody gathered together i didn't expect this crowd today mm -hmm. it's very exciting we bought a lot of stuff before and we we're waiting for the raffle uh -huh. so it's very exciting Hope I'm we win. just uh, put the question what is the specialty of a khadim jewelers oh not beatable okay uh, i think it's the quality i've been to many jewelry stores before and the quality is really good. The variety is really good. I love the designs. So it, it brings us close to our country and the culture, and um, you know the designs we're looking for. So it feels home. Okay, thank you so much for uh, giving your time and uh, also your wishes for Khadim Jewelers. Yes, of course. Yeah, I wish them, you know, prosperity and success. And 2025 is going to be an amazing year for them. Oh, and I hope somebody wins and. It's ਇਟਸ ਐਕਸਾਈਟਿੰਗ ਯਾ ਸਰ ਗ੍ਰੇਟ ਯਸ थैंक यू ਸੋ ਮਚ थैंक यू ਲੋ ਜੀ ਇਹ ਚਾਹ ਨੇ ਜਿਹੜੇ ਇਹ ਹੁਣ ਵੱਧ ਰਹੇ ਨੇ ਤੇ ਮੇਰਾ ਖਿਆਲ ਹੈ ਕਿ ਮੈਨੂੰ ਕਰੇ ਲੱਗ ਜਾਵਾ ਤਾਂ ਜੇ ਇਨਾਮ ਤੁਹਾਡੇ ਤੱਕ ਪਹੁੰਚਦੇ ਰਹਿਣ ਬਸ ਜੁੜੇ ਰਹਿਣਾ ਪੰਜਾਬੀ ਰੇਡੀਓ